ਕਿਤੇ ਕੱਲਿਆ ਬੈਠ ਕੇ ਦੱਸਾਂਗੇ ਕਿ ਬੀਤੀ ਸਾਡੇ ਨਾਲ। ਇੱਕ ਵਿਚੋਲਾ ਜੇ ਗੱਲ ਕਹਿ ਰਿਹਾ, ਕਹਿੰਦਾ ਲੋਕਾਂ ਦੇ ਧੀ ਪੁੱਤ ਛੜੇ ਮ ਰ ਜਾਣ ਪਰ ਰਿਸ਼ਤਾ ਨਾ ਕਰਾਇਓ ਭੁੱਲ ਕੇ। ਬਹੁਤ ਦੁਖੀ ਹੋਇਆ ਇਹ ਵਿਚੋਲਾ, ਇੱਕ ਰੁਪਈਆ ਨਹੀਂ ਲਿਆ, ਠੱਗੀ ਨਹੀਂ ਮਾਰੀ। ਕਹਿੰਦਾ ਪਹਿਲਾ ਰਿਸ਼ਤਾ ਸੀ, ਪਹਿਲੀ ਚੋਰੀ ਪਹਿਲਾ ਫਾਹਾ ਮੇਰੇ ਨਾਲ ਹੋਇਆ। ਆ ਜਾ ਖਿੱਚ ਕੇ ਅੱਗੇ ਝੁੰਡ ਆ ਗਈ। ਆ ਵਿਚੋਲਾ ਪਹਿਲੀ ਵਾਰੀ ਕਹਿ ਰਿਹਾ, ਵੈਸੇ ਤਾਂ ਵਿਚੋਲਿਆਂ ਦੇ ਕਿਰਾਏ ਰਿਸ਼ਤਿਆਂ 'ਚ ਰੌਲੇ ਆਮ ਹੀ ਪੈਂਦੇ ਆ, ਪਰ ਇਸ ਵਾਰ ਵਿਚੋਲਾ ਕਹਿੰਦਾ ਮੈਂ ਸੱਚਾਂਗਾ, ਮੈਂ ਆਪਣੀ ਜਾਨ ਦੇ ਦੂੰਗਾ, ਠੀਕ ਆ, ਪਰ ਮੈਂ ਕਹਿੰਦਾ ਕਿਸੇ ਦੇ ਧੀ ਪੁੱਤ ਨੂੰ ਰਿਸ਼ਤਾ ਨਾ ਕਰਾਇਓ। ਇਹ ਸ਼ਬਦ ਇਸ ਵਿਚੋਲੇ ਵੀਰ ਦੇ ਆ। ਬਾਈ ਜੀ, ਕੀ ਨਾਮ ਆ ਤੁਹਾਡਾ?
ਜੋਗਿੰਦਰ ਸਿੰਘ ਆ ਜੀ ਨਾਮ।
ਕੀ ਰੌਲਾ ਕੀ ਆ, ਮਾਮਲਾ ਕੀ ਆ ਜੀ?
ਰੌਲਾ ਕੀ ਹੋਣਾ ਜੀ, ਦੋ ਪਰਿਵਾਰ ਸੀਗੇ ਮੇਰੇ ਕੋਲ ਆਉਂਦੇ ਜਾਂਦੇ ਸੀ। ਮੇਰੀ ਸੀਗੀ ਦੁਕਾਨ ਸ਼ਹਿਰ ਦੇ ਵਿੱਚ ਮੰਡੀ 'ਚ।
ਹੂੰ। ਹੂੰ।
ਮੇਰੇ ਕੋਲ ਦੋਨੇ ਹੀ ਪਰਿਵਾਰ ਆਉਂਦੇ ਸੀਗੇ, ਕੁੜੀ ਵਾਲਾ ਵੀ ਮੁੰਡੇ ਵਾਲੇ ਵੀ।
ਹੂੰ। ਹੂੰ।
ਕੁੜੀ ਦੇ ਬੈਂਡ ਆਏ ਹੋਏ ਸੀ ਤੇ ਮੁੰਡੇ ਦੀ ਪੀਆਰ ਦੀ ਫਾਈਲ ਲੱਗੀ ਵੀ ਸੀਗੀ।
ਹੂੰ। ਹੂੰ।
ਮੈਨੂੰ ਕਹਿੰਦੇ ਵੀ ਸਾਡਾ ਤੂੰ ਗੰਢ ਧੁੱਪ ਕਰਵਾ ਦੇ, ਰਿਸ਼ਤਾ ਕਰਵਾ ਦੇ, ਜਿਹਨੂੰ ਆਪਾਂ ਕਹਿ ਦਿੰਦੇ ਆ।
ਹੂੰ ਹੂੰ ਹੂੰ।
ਆਪਾਂ ਇਹ ਜੇ ਕੰਮ 'ਚ ਕਦੇ ਨਹੀਂ ਸੀ ਪਏ, ਐਵੇਂ ਕਹਿ ਦਈਏ।
ਹੂੰ। ਹੂੰ।
ਚੱਲ ਮੈਂ ਸੋਚਿਆ ਚਲੋ ਭਲਾ ਭਲਾਈ ਦਾ ਕੰਮ ਹੈ, ਮੈਂ ਗੱਲਬਾਤ ਕਰਵਾਤੀ।
ਹੂੰ। ਹੂੰ।
ਸਾਰਾ ਕੁਝ ਇਹਨਾਂ ਨੇ ਤੈਅ ਕਰ ਲਿਆ ਵੀ ਅ, ਕੁੜੀ ਵਾਲਿਆਂ ਨੂੰ ਇਹ ਲਾਲਚ ਸੀਗਾ, ਅਸਲ ਤਾਂ ਇਹ ਲਾਲਚ ਸੀਗਾ ਕੁੜੀ ਵਾਲਿਆਂ ਨੂੰ ਵੀ ਚੱਲ ਸਾਡੀ ਕੁੜੀ ਦੇ ਬੈਂਡ ਤਾਂ ਆਏ ਆ, ਪਰ ਮੁੰਡਾ ਪੀਆਰ ਆਉਂਦਾ ਹੋਊਗਾ ਤੇ ਸਾਡੀ ਕੁੜੀ ਜਾਂਦੀ ਪੀਆਰ ਹੋ ਜਾਊਗੀ, ਪੀਆਰ ਹੀ ਜਾਊਗੀ, ਇਹ ਲਾਲਚ ਸੀਗਾ।
ਹੂੰ। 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 ਇੱਥੋਂ ਸਿੱਧੀ ਪੀਆਰ ਹੀ ਜਾਊਗੀ। ਹੂੰ।
ਤੇ ਇਹਨਾਂ ਨੂੰ ਸੀਗਾ ਚੱਲ ਮੁੰਡੇ ਵਾਲਿਆਂ ਨੂੰ ਵੀ ਚੱਲ ਕੁੜੀ ਸਾਨੂੰ ਆਈਲੈਟਸ ਵਾਲੀ ਮਿਲ ਮਿਲ ਗਈ, ਆਪੇ ਕੰਮ ਕੁਮ ਕਰੂਗੀ ਉੱਥੇ ਜੋ ਵੀ ਹੋਊਗਾ।
ਹੂੰ। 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 ਹੂੰ।
ਆਪਾਂ ਇੱਥੇ ਜ਼ਿਆਦਾ ਨਾ ਇਨਕੁਆਰੀ ਕੀਤੀ ਨਾ ਇਹਨਾਂ ਨੇ ਕੀਤੀ ਵੀ ਕੀ ਗੱਲਬਾਤ ਆ।
ਹੂੰ।
ਚਲੋ ਇਹਨਾਂ ਨੇ ਸ਼ਗਨ ਵਗੈਰਾ ਦਾ ਪ੍ਰੋਗਰਾਮ ਬਣਾ ਲਿਆ, ਸ਼ਗਨ ਪਾਤਾ।
ਹੂੰ। ਹੂੰ।
ਕੁੜੀ ਵਾਲਿਆਂ ਨੇ ਅੱਠ ਨੌ ਲੱਖ ਰੁਪਇਆ ਸ਼ਗਨ ਤੇ ਲਾਤਾ, ਕਾਲੇ ਸ਼ਗਨ ਤੇ ਲਾਤਾ ਲਾਤਾ।
ਕੱਲੇ ਸ਼ਗਨ। ਹੂੰ।
ਉਦੋਂ ਬਾਅਦ ਪਤਾ ਨਹੀਂ ਹੁਣ ਕੀ ਮੁੰਡੇ ਵਾਲਿਆਂ ਦੇ ਦਿਲ 'ਚ ਬੇਈਮਾਨੀ ਆਈ ਕਿ ਕੀ ਆਇਆ, ਤੇ ਮੁੰਡੇ ਵਾਲਿਆਂ ਨੇ ਰਿਸ਼ਤਾ ਤੋੜਨ ਨੂੰ ਫਿਰਦੇ ਹੈਗੇ ਆ।
ਹੂੰ। ਨਹੀਂ, ਰਿਸ਼ਤਾ ਹੁਣ ਜਿਹੜਾ ਉਹਨਾਂ ਨੇ ਤੋੜਿਆ, ਉਹ ਰਿਸ਼ਤਾ ਵੀਜ਼ਾ ਆ ਗਿਆ ਮੁੰਡੇ ਦਾ ਕਿ ਨਹੀਂ ਆਇਆ?
ਵੀਜ਼ਾ ਆ ਗਿਆ, ਤਾਈਓ ਤਾਂ ਸਿਆਪਾ ਪੈ ਗਿਆ ਨਾ, ਪੀਆਰ ਦਾ ਵੀਜ਼ਾ ਆ ਗਿਆ।
ਉਸ ਤੋਂ ਬਾਅਦ ਰੌਲਾ ਪਿਆ।
ਉਦੋਂ ਬਾਅਦ ਰੌਲਾ ਪਿਆ, ਮੁੰਡੇ ਵਾਲਿਆਂ ਦੇ ਦਿਮਾਗ 'ਚ ਲਾਲਚ ਆ ਗਿਆ ਵੀ ਚੱਲ ਅਸੀਂ ਇਹ ਕੁੜੀ ਤੋਂ ਕੀ ਲੈਣਾ ਹੈਗਾ, ਸਾਨੂੰ ਕੋਈ ਤੀਹ ਚਾਲੀ ਲੱਖ ਰੁਪਈਆ ਲਾਉਣ ਵਾਲੀ ਕੁੜੀ ਮਿਲ ਜੂਗੀ, ਪੀਆਰ ਜਾਊਗੀ।
ਹੂੰ। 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 ਹੂੰ।
ਅੱਜ ਕੱਲ੍ਹ ਬਥੇਰੇ ਅਜੇ ਹੋ ਜਾਂਦੇ ਆ ਵੀ ਅਸੀਂ ਉਹ ਲਾ ਕੇ ਉਹ ਅਹ, ਰਿਸ਼ਤਾ ਲੈ ਲਾਂਗੇ ਤੇ ਇਹਨਾਂ ਨੂੰ ਜਵਾਬ ਦੇ ਦਿਆਂਗੇ।
ਹੂੰ। ਹੂੰ।
ਹੁਣ ਸੰਨੇ ਸੰਨ ਫਸ ਗਿਆ ਮੈਂ, ਕੁੜੀ ਵਾਲੇ ਮੇਰੇ ਗਲ 'ਚ ਸਾਫਾ ਪਾਈ ਫਿਰਦੇ ਆ ਵੀ ਤੂੰ ਕਿਹੋ ਜਿਹੇ ਬੰਦਿਆਂ ਨਾਲ ਸਾਡਾ ਮੇਲ ਕਰਾਤਾ।
ਹੂੰ। ਹੂੰ। ਹੂੰ।
ਮੈਂ ਕਹਿੰਦਾ ਉਹ ਤੁਸੀਂ ਵੀ ਤਾਂ ਜਾਣਦੇ ਸੀਗੇ ਬੰਦੇ ਨੂੰ।
ਨਹੀਂ, ਪਹਿਲਾਂ ਪਹਿਲਾਂ ਤੁਸੀਂ ਆਪਣਾ ਰਿਸ਼ਤੇ ਕਰਾਏ ਆ? ਪਹਿਲਾਂ ਇਹੀ ਕੰਮ ਕਰਦੇ
ਨਾ ਭਰਾ ਨਾ ਭਰਾਵਾ ਪੱਤਰਕਾਰਾ, ਮੈਂ ਨਹੀਂ ਇਹ ਜੇ ਕੰਮ 'ਚ ਕਦੇ ਪਿਆ ਸੀਗਾ, ਮੈਂ ਤਾਂ ਲਿਹਾਜ਼ ਦੇ ਤੌਰ ਤੇ ਪੈ ਗਿਆ।
ਹੂੰ।
ਤੇ
ਨਹੀਂ, ਫਿਰ ਪਹਿਲਾਂ ਦਬਾਅ ਤੁਹਾਡੇ ਤੇ ਦੋਨੇ ਪਰਿਵਾਰਾਂ ਨੇ ਪਾਇਆ ਵੀ ਸਾਡਾ ਕਰਾ ਦੇ।
ਹਾਂ ਭਾਈ ਕਰਵਾ ਦੇ ਕਰਵਾ ਦੇ, ਮੇਰੀਆਂ ਲੇਲੜੀਆਂ ਕੱਢਦੇ ਸੀਗੇ, ਕਿਤੇ ਗੱਡੀ 'ਚ ਬਿਠਾ ਕੇ ਉੱਧਰ ਲੈ ਜਾਣਾ ਮੈਨੂੰ, ਕਿਤੇ ਅੱਜ ਆਪਾਂ ਉਹ ਸਮਾਨ ਲੈ ਆਈਏ, ਆਪਾਂ ਸ਼ਾਪਿੰਗ ਕਰੀਏ, ਦੋਨੇ ਪਰਿਵਾਰ ਹੀ ਸਾਰਾ ਕੁਝ ਕੀਤਾ ਕਰਾਇਆ ਤੇ ਮੁੜ ਕੇ ਹੁਣ ਮੇਰੇ ਦੋਨੇ ਵਿਰੁੱਧ ਹੋਏ ਫਿਰਦੇ ਆ।
ਹੂੰ। ਹੂੰ। ਹੁਣ ਵੇਖੋ, ਇਹਨੇ ਰਿਸ਼ਤਾ ਕਰਾਇਆ ਸੀ, ਇਹ ਵੀਰ ਕਹਿੰਦਾ ਕਿ ਮੈਂ ਰਿਸ਼ਤਾ ਕਰਾਇਆ ਪਹਿਲਾਂ, ਦੋਨੇ ਪਰਿਵਾਰਾਂ ਨੇ ਰੱਜ ਕੇ ਮੇਰੀਆਂ ਮਿੰਨਤਾਂ ਕੀਤੀਆਂ, ਤਰਲੇ ਕੀਤੇ। ਕਹਿੰਦਾ ਮੈਂ ਕਦੇ ਜਿਹੜਾ ਰਿਸ਼ਤਾ ਉਹ ਨਹੀਂ ਕਦੇ ਕਰਾਇਆ ਸੀ, ਨਾ ਮੈਂ ਕਦੇ ਵਿਚੋਲਾ ਬਣਿਆ ਸੀ, ਮੇਰੀ ਤਾਂ ਮੰਡੀ 'ਚ ਦੁਕਾਨ ਸੀ, ਮੇਰੀ ਦੁਕਾਨ ਤੇ ਦੋਨੇ ਪਰਿਵਾਰ ਆਉਂਦੇ ਸੀ, ਠੀਕ ਆ। ਕੁੜੀ ਵਾਲੇ ਇੱਥੋਂ ਹੀ ਲਾਲਚ ਕਰਕੇ ਵੀ ਕੁੜੀ ਸਿੱਧੀ ਪੀਆਰ ਜਾ ਵੜੂਗੀ, ਉਹ ਜਾ ਉਹਨੇ ਉੱਦਾਂ ਵੀ ਵੜਨਾ ਸੀ, ਉਹਦੇ ਬੈਂਡ ਆਏ ਹੋਏ ਸੀਗੇ, ਪਰ ਲਾਲਚ ਪੀਆਰ ਦਾ ਸੀ। ਕੱਲੇ ਸਗਣ ਸਗਣ ਤੇ ਮੈਂ ਕਹਿੰਦਾ ਮਾੜਾ ਵਿਆਹ ਹੋ ਜਾਂਦਾ, ਠੀਕ ਆ। ਜੇ ਮਾੜਾ ਵਿਆਹ ਪੰਜ ਸੱਤ ਲੱਖ ਰੁਪਈਆ ਲਾਈਏ ਤੇ ਦੋ ਵਿਆਹ ਹੋ ਜਾਣੇ ਸੀ। ਦਸ ਲੱਖ ਰੁਪਈਆ ਕੱਲਾ ਸਗਣ ਤੇ ਇਹਨਾਂ ਦੇ ਦੱਸਣ ਦੇ ਮੁਤਾਬਕ ਕੁੜੀ ਦੇ ਪਰਿਵਾਰ ਨੇ ਲਾਤਾ। ਮੁੰਡੇ ਦਾ ਪੀਆਰ ਵੀਜ਼ਾ ਆ ਗਿਆ, ਜਵਾਬ ਦੇ ਦਿੱਤਾ। ਜਿਹੜਾ ਜਵਾਬ ਦਿੱਤਾ ਹੁਣ ਵਿਆਹ ਤੋਂ, ਰਿਸ਼ਤੇ ਤੋਂ, ਮੁੰਡੇ ਵਾਲਿਆਂ ਨੇ ਫੋਨ ਕਰਕੇ ਜਵਾਬ ਦਿੱਤਾ ਤੁਹਾਨੂੰ?
ਫੋਨ ਕਾਹਦਾ ਕਰਨਾ ਸੀ? ਮੁੰਡੇ ਵਾਲੇ ਦੀ ਕਰਤੂਤ ਸੁਣ ਲਓ, ਮੈਂ ਦੱਸਦਾ ਤੁਹਾਨੂੰ ਮੁੰਡੇ ਵਾਲਿਆਂ ਦੀ ਕਰਤੂਤ। ਮੁੰਡੇ ਵਾਲਿਆਂ ਨੇ ਕੀ ਕੀਤਾ, ਅੱਧੀ ਰਾਤ ਨੂੰ ਕੁੜੀ ਵਾਲੇ ਦੇ ਪਿੰਡ ਆਏ, ਅੱਧੀ ਰਾਤ ਨੂੰ ਗਿਆਰਾਂ ਬਾਰਾਂ ਵਜੇ ਆ ਕੇ ਬਿੱਲਾਂ ਮਾਰੀਆਂ, ਪੱਚੀ ਤੀਹ ਬਿੱਲਾਂ ਮਾਰੀਆਂ। ਆਖਰ ਨੂੰ ਉੱਠੇ ਇਹ ਕੁੜੀ ਵਾਲੇ, ਉੱਠੇ ਤੇ ਬੰਦੇ ਗਏ ਬਾਹਰ, ਦੇਖਿਆ ਇਹਨਾਂ ਨੇ ਟੈਚੀ ਰੱਖੇ ਪਏ ਬਾਹਰ, ਟੈਚੀ ਰੱਖੇ ਪਏ। ਇਹਨਾਂ ਨੂੰ ਸਮਝ ਨਾ ਲੱਗੇ ਕਾਹਦੇ ਟੈਚੀ ਕਾਹਦੇ ਨਹੀਂ, ਬੰਦਿਆਂ ਨੂੰ ਕੀ ਪਤਾ ਸੀਗਾ।
ਨਹੀਂ, ਮੁੰਡੇ ਵਾਲੇ ਬਾਹਰ 'ਚ ਖੜੇ ਨਹੀਂਗੇ?
ਨਹੀਂ ਖੜੇ ਨਹੀਂ, ਜਦੋਂ ਪਤਾ ਲੱਗਾ ਜਾਗ ਪਏ, ਕੁੜੀ ਵਾਲੇ ਜਾਗ ਪਏ, ਮੁੰਡੇ ਵਾਲੇ ਉਦੋਂ ਹੀ ਫਰਾਰ ਹੋ ਗਏ ਉੱਥੋਂ।
ਹਾਂ, ਅੱਛਾ, ਰਾਤ ਨੂੰ?
ਹਾਂ, ਗੱਡੀ ਦੀ ਆਵਾਜ਼ ਸੁਣੀ ਇਹਨਾਂ ਨੇ, ਗੱਡੀ ਤੇ ਹੀ ਆਏ, ਗੱਡੀ ਦੀ ਆਵਾਜ਼ ਸੁਣੀ ਇਹਨਾਂ ਨੇ। ਮੁੰਡੇ ਕੁੜੀ ਵਾਲਿਆਂ ਨੇ ਮੈਨੂੰ ਫੋਨ ਲਾ ਲਿਆ ਅੱਧੀ ਰਾਤ ਨੂੰ, ਅੱਧੀ ਰਾਤ ਨੂੰ ਫੋਨ ਲਾ ਲਿਆ ਮੈਨੂੰ, ਕਹਿੰਦੇ ਵੀ ਆਹ ਗੱਲ ਹੈ ਤੇ ਤੂੰ ਇੱਥੇ ਆ।
ਰਾਤ ਨੂੰ
ਮੈਂ ਕਿਹਾ ਵੀ ਚੱਲ ਕੋਈ ਨਹੀਂ, ਮੈਂ ਸਵੇਰੇ ਆ ਜਾਊਂਗਾ, ਕਿੱਡੀ ਗੱਲ ਹੈਗੀ, ਆਪਾਂ ਕਰ ਲਾਂਗੇ ਗੱਲਬਾਤ ਜਿਹੜੀ ਕਰਨੀ। ਨਹੀਂ, ਕਹਿੰਦੇ ਹੁਣੇ ਆ। ਭਰਾਵਾ ਮੋਟਰਸਾਈਕਲ ਤੇ ਠੰਡ ਦੇ ਵਿੱਚ ਅੱਧੀ ਰਾਤ ਨੂੰ ਇੱਕ ਡੇਢ ਵਜੇ ਇਹਨਾਂ ਦੇ ਪਿੰਡ ਗਿਆ, ਘਰੇ ਗਿਆ, ਘਰੇ ਜਾ ਕੇ ਦੇਖਿਆ ਤੇ ਬੁੜੀਆਂ ਨੇ ਪਛਾਣ ਲਏ ਟੈਚੀ ਵੀ ਇਹ ਤਾਂ ਟੈਚੀ ਉਹ ਹੈ ਜਿਹੜੇ ਅਸੀਂ ਦੇ ਕੇ ਸ਼ਗਨ ਤੇ ਦੇ ਕੇ ਅਸੀਂ।
ਸਗਨ ਤੇ ਦੇ ਕੇ ਆਏ।
ਬੰਦੇ ਤੇ ਇਹ ਸਮਝਦੇ ਰਹੇ ਪਤਾ ਨਹੀਂ ਸਾਡੇ ਬੰਬ ਰੱਖ ਗਏ, ਕੋਈ ਕੀ ਰੱਖ ਗਿਆ, ਘਰ ਰਲਾਉਣ ਦੀ ਖਾਤਰ ਰੱਖ ਗਿਆ।
ਹੂੰ, ਬਿਲਕੁਲ।
ਪਰ ਜਦੋਂ ਮੇਰੇ ਸਾਹਮਣੇ ਨੇ ਟੈਚੀ ਖੋਲਿਆ, ਉਹ 'ਚ ਸਮਾਨ ਤਾਂ ਸੀਗਾ ਸੀਗਾ ਜਿਹੜਾ ਚਿੱਠਾ ਰੱਖਿਆ ਪਿਆ ਏਦਾਂ ਲਿਖ ਕੇ ਵੀ ਸਾਡਾ ਜਵਾਬ ਹੈ ਰਿਸ਼ਤੇ ਲਈਓ, ਜਿਹੜਾ ਤੁਸੀਂ ਸਮਝਣਾ ਵਿਚੋਲੇ ਨਾਲ ਸਮਝ ਲਓ।
ਦੇਖੋ ਹੁਣ ਇਹ ਗੱਲ ਆ ਜਿਹੜੀ ਇਸ ਬਾਈ ਨੇ ਦੱਸੀ ਆ, ਅੱਧੀ ਰਾਤ ਨੂੰ ਕੁੜੀ ਵਾਲਿਆਂ ਦੇ ਬਾਰ 'ਚ ਰੱਖਿਆ ਗਿਆ ਉਹ ਸਗਨ ਦਾ ਸਮਾਨ ਟੇਚੀ ਦੇ ਵਿੱਚ ਪਾ ਕੇ, ਵਿੱਚ ਲਿਖੀ ਗਈ ਚਿੱਠੀ ਕਿ ਸਾਡਾ ਰਿਸ਼ਤੇ ਤੋਂ ਜਵਾਬ ਆ, ਅਸੀਂ ਇਸ ਕੁੜੀ ਦੇ ਨਾਲ ਆਪਦੇ ਮੁੰਡੇ ਦਾ ਵਿਆਹ ਨਹੀਂ ਕਰਾਂਗੇ, ਤੁਸੀਂ ਕੁੜੀ ਦਾ ਰਿਸ਼ਤਾ ਕਿਤੇ ਹੋਰ ਕਰ ਦਿਓ ਜਾਂ ਵਿਚੋਲੇ ਦੇ ਨਾਲ ਨਿਬੜੋ। ਬਹੁਤ ਬਹੁਤ ਇਹ ਗਲਤ ਗੱਲ ਆ। ਤੁਸੀਂ ਫਿਰ ਮੁੰਡੇ ਵਾਲਿਆਂ ਨੂੰ ਫੋਨ ਲਾਇਆ, ਕੋਈ ਗੱਲਬਾਤ ਹੋਈ ਤੁਹਾਡੀ?
ਲਾਇਆ, ਕਹਿੰਦੇ ਆ ਕਿ ਅਸੀਂ ਅਸਾਂ ਬਸ ਜਵਾਬ ਸੰਤੁਸ਼ਟੀ ਜੋ ਜਵਾਬ ਉਹਨਾਂ ਨੇ ਕੋਈ ਨਹੀਂ ਦਿੱਤਾ, ਸਾਡਾ ਤਾਂ ਜਵਾਬ ਹੈ, ਸਾਡਾ ਤਾਂ ਜਵਾਬ ਹੈ।
ਹੂੰ ਹੂੰ
ਹੁਣ ਉਲਟਾ ਉਹ ਮੈਨੂੰ ਕਹਿੰਦਾ ਤੂੰ ਸਾਨੂੰ ਫਸਾਤਾ।
ਨਹੀਂ, ਐ ਨਹੀਂ ਦੱਸਿਆ ਵੀ ਜਵਾਬ ਕਿਹੜੀ ਗੱਲ ਤੋਂ ਆ?
ਮੈਂ ਕਿਹਾ ਫਸਾ ਕਿਹੜੀ ਗੱਲੋਂ ਦਿੱਤਾ? ਕੋਈ ਕੁੜੀ 'ਚ ਨੁਕਸ ਹੈ ਜਾਂ ਕੁੜੀ ਵਾਲਿਆਂ ਨੇ ਕੁਝ ਤੁਹਾਨੂੰ ਚੀਜ਼ ਨਹੀਂ ਦਿੱਤੀ ਜਾਂ ਸ਼ਗਨ ਜਿਹੜਾ ਕੀਤਾ ਉੱਥੇ ਕੋਈ ਘਾਟ ਵਾਧ ਰਹਿ ਗਈ, ਕੋਈ ਕਾਰਨ ਤਾਂ ਦੱਸਣ ਨਾ ਮੈਨੂੰ, ਕੋਈ ਕਾਰਨ ਤਾਂ ਦੱਸਿਆ ਜਾਵੇ ਨਾ ਵੀ ਤਾਂ ਜਵਾਬ ਐਵੇਂ ਤਾਂ ਜਵਾਬ ਦਿੱਤਾ ਨਹੀਂ ਜਾਂਦਾਗਾ।
ਬਿਲਕੁਲ ਬਿਲਕੁਲ।
ਕੁੜੀ ਦੀ ਵੀ ਇੱਜ਼ਤ ਦਾ ਸਵਾਲ ਹੈ।
ਹੂੰ,
ਜੇ ਮੈਂ ਕਿਹਾ ਕੁੜੀ ਅੰਨੀ ਕਾਲੀ ਹੈ, ਬੋਲੀ ਹੈ, ਲੂਲੀ ਲੰਗੜੀ, ਤਾਂ ਤੁਸੀਂ ਮੈਨੂੰ ਦੱਸੋ।
ਬਿਲਕੁਲ।
ਮੈਂ ਕਿਹੜਾ ਉਹਨਾਂ ਤੋਂ ਤੋਂ ਪੈਸਾ ਲਿਆ ਕੋਈ ਜਾਂ ਕੁੜੀ ਵਾਲਿਆਂ ਤੋਂ ਲੈ ਕੇ ਮੈਂ ਕੋਈ ਚੋਰ ਬਣਦਾ ਜਾਂ ਬੇਈਮਾਨੀ ਕੀਤੀ ਹੈ।
ਹੂੰ ਹੂੰ
ਬਸ ਹੁਣ ਕੁੜੀ ਵਾਲੇ ਵੀ ਮੇਰੇ ਗੱਲ 'ਚ ਸਾਫਾ ਪਾਉਂਦੇ ਆ, ਤੂੰ ਸਮਝ
ਮੈਂ ਮੈਂ ਇੱਕ ਗੱਲ ਹੋਰ ਤੁਹਾਨੂੰ ਦੱਸ ਦੇਣਾ, ਵੇਖੋ ਮੈਂ ਕਹਿੰਦਾ ਵੀ ਜਿਹੜੇ ਲੋੜਵੰਦ ਹੁੰਦੇ ਆ, ਜਿਹੜੇ ਮੈਂ ਕਹਿੰਦਾ ਵੀ ਚਾਹੇ ਕੁੜੀ ਆ ਚਾਹੇ ਮੁੰਡਾ, ਕੋਈ ਹੈਂਡੀਕੈਪਟ ਆ, ਕਿਸੇ ਨੂੰ ਅੱਖਾਂ ਤੋਂ ਨਹੀਂ ਦਿਖਦਾ, ਠੀਕ ਆ, ਕਿਸੇ ਤੋਂ ਲੱਤਾਂ ਤੋਂ ਅਪਾਹਜ ਆ, ਉਹ ਹਜੇ ਆਪਦੀ ਜ਼ਿੰਦਗੀ ਕੱਟੀ ਜਾਂਦੇ ਆ। ਉਹ ਜੇ ਦੋ ਮੀਆਂ ਬੀਵੀ ਆ ਨਾ ਹੈਂਡੀਕੈਪਟ, ਉਹ ਦੋਨੇ ਜੀ ਜ਼ਿੰਦਗੀ ਕੱਟੀ ਜਾਂਦੇ, ਆਪਦੇ ਬੱਚੇ ਪਾਲੀ ਜਾਂਦੇ ਆ। ਅਸੀਂ ਤੰਦਰੁਸਤ ਹੋ ਕੇ ਇੰਨਾ ਕੁਛ ਸਾਨੂੰ ਦਾਤਾਂ, ਸਾਡੇ ਕੋਲੇ ਜ਼ਮੀਨ ਜਾਇਦਾਦ ਪੈਸਾ ਹੋ ਕੇ ਅਸੀਂ ਅੰਨੇ ਹੋ ਗਏ, ਸਾਡਾ ਅਸੀਂ ਰੱਖ ਲਿਆ ਮੁੱਖ ਕੱਲਾ ਪੈਸਾ। ਤੁਸੀਂ ਫਿਰ ਵਿਚੋਲਪੁਣੇ ਦੇ ਕੋਈ ਪੈਸੇ ਲਏ, ਕੋਈ ਮੁੰਦਰੀ ਛਾਪ ਛੱਲਾ ਕੁਛ ਪਵਾਇਆ?
ਨਾ ਜੀ ਨਾ ਜੀ, ਆਪਾਂ ਨੂੰ ਤਾਂ ਇਹਦਾ ਪਤਾ ਹੀ ਨਹੀਂ ਸੀਗਾ ਵੀ ਚਲ ਉਹ ਤਾਂ ਹੁੰਦਾ ਪਾਉਂਦੇ ਹੁੰਦੇ, ਪਰ ਆਪਾਂ ਕੱਖ ਨਹੀਂ ਲਿਆ, ਮੁੰਦਰੀ ਮੰਦਰੀ ਕੁਛ ਨਹੀਂ ਪਾਈ।
ਹੂੰ
ਕਹਿੰਦੇ ਸੀ ਤੈਨੂੰ ਐਂ ਕਰਾਂਗੇ, ਵਿਆਹ ਹੋ ਰਹਿਣ ਦੇ, ਹਜੇ ਸ਼ਗਨ ਪਿਆ, ਐਂ ਕਰਾਂਗੇ। ਪਰ ਹੁਣ ਵਿੱਚੋਂ ਗੱਲ ਪਤਾ ਕੀ ਨਿਕਲ ਕੇ ਆਈ ਹੈ, ਜਿੱਥੋਂ ਮੈਂ ਪਤਾ ਕੀਤਾ, ਇਨਕੁਆਇਰੀ ਕੀਤੀ, ਸਾਰਾ ਕੁਝ ਮੁੰਡੇ ਵਾਲਾ ਨੇ ਪਤਾ ਕੀਤਾ, ਵਿੱਚੋਂ ਗੱਲ ਇਹ ਨਿਕਲ ਕੇ ਆਈ ਹੈ ਵੀ ਮੁੰਡਾ ਤਾਂ ਪੀਆਰ ਹੋ ਗਿਆ, ਸਮਝ ਲਾ ਵੀਜ਼ਾ ਆ ਗਿਆ।
ਹੂੰ
ਹੁਣ ਇਹਨਾਂ ਦੇ ਦਿਮਾਗ 'ਚ ਲਾਲਚ ਆ ਗਿਆ ਮੁੰਡੇ ਵਾਲਿਆਂ ਦੇ, ਜਿਹੜੀ ਅਸੀਂ ਸੋਚੀ ਹੈ ਦਿਮਾਗ ਨਾਲ ਗੱਲ, ਹੋਰ ਬੰਦਿਆਂ ਤੋਂ ਪਤਾ ਕੀਤਾ ਵੀ ਆਪਾਂ ਲਵਾਂਗੇ ਕੋਈ ਅਹ, ਕੁੜੀ ਹੋਰ, ਉਹ ਤੋਂ ਲਵਾਂਗੇ ਤੀਹ ਚਾਲੀ ਲੱਖ ਰੁਪਈਆ, ਕਿਉਂਕਿ ਸਾਡਾ ਮੁੰਡਾ ਪੀਆਰ ਹੈ, ਆਪੇ ਅਗਲੇ ਦੇਣ ਨੂੰ ਤਿਆਰ ਹੋ ਜਾਣਗੇ।
ਹੂੰ ਹੂੰ
ਉਹ ਕੁੜੀ ਬੈਂਡ ਆਏ ਆ, ਉਹ ਤੋਂ ਆਪਾਂ ਕੀ ਲੈਣਾ?
ਨਹੀਂ, ਤੁਸੀਂ ਤੁਸੀਂ ਪਹਿਲਾਂ ਕਰਾਇਆ ਕਦੇ ਰਿਸ਼ਤਾ?
ਨਾ ਜੀ ਨਾ, ਆਪਾਂ ਨਹੀਂ।
ਪਹਿਲਾ ਹੀ ਰਿਸ਼ਤਾ?
ਪਹਿਲਾ ਹੀ ਰਿਸ਼ਤਾ। ਮੈਂ ਰਿਸ਼ਤਾ ਕਿ- ਮੈਂ ਤਾਂ ਚੱਲ ਮੇਲ ਕਰਾਤਾ, ਮੈਂ ਤਾਂ ਕਦੇ ਵਿਚੋਲਾ ਬਣਿਆ ਨਹੀਂ, ਲੈਣ ਨਹੀਂ ਦੇਣੀ।
ਪਹਿਲੀ ਚੋਰੀ ਪਹਿਲਾ ਫਾ।
ਮੈਂ ਤਾਂ ਕੰਨਾਂ ਨੂੰ ਹੱਥ ਲਾ ਲੇ। ਮੈਂ ਤਾਂ ਲੋਕਾਂ ਨੂੰ ਇਹੀ ਕਹਿਣਾ ਵੀ ਹੋਰ ਜਿਹੜਾ ਮਰਜ਼ੀ ਕੁਛ ਕਰ ਲਓ, ਪਰ ਵਿਚੋਲੇ ਨਾ ਬਣਿਓ।
ਇਹ ਇਹ ਤੁਹਾਡੇ ਪਿੰਡ ਦੇ ਲੋਕ?
ਹਾਂ, ਇਹ ਮੇਰੇ ਪਿੰਡ ਦੇ ਆ।
ਜੀ ਯਾਨੀ ਇਹ ਤੁਹਾਡੇ ਪਿੰਡ ਦੇ ਨੇ ਬਾਈ ਜੀ ਇਹ?
ਹਾਂ, ਸਾਰੇ ਸਾਡੇ ਪਿੰਡ ਦੇ।
ਅੱਗੇ ਨੂੰ ਹੋ ਜਾਓ ਥੋੜਾ ਜਿਹਾ ਜੀ।
ਬਹੁਤ ਵਧੀਆ ਬੰਦੇ ਜੀ, ਬਹੁਤ ਵਧੀਆ। ਦੁਕਾਨਦਾਰੀ ਚੱਲਦੀ ਆ, ਹੁਣ ਦੁਕਾਨਦਾਰੀ ਛੱਡ ਕੇ ਵਿਚੋਲਪੁਣੇ 'ਚ ਪਏ ਆ। ਹੁਣ ਦੁਕਾਨ ਦੁਕਾਨਦਾਰੀ ਬੰਦ ਪਈ ਆ ਇਹਨਾਂ ਦੀ, ਦੱਸੋ ਕਿੱਧਰ ਨੂੰ ਜਾਣਗੇ? ਪਹਿਲੀ ਗੱਲ ਤਾਂ ਇਹ ਹੈ ਜੀ, ਵਿਚੋਲਪੁਣੇ ਨੂੰ ਨਾ ਕੋਈ ਲਿਆ ਨਾ ਦਿੱਤਾ ਇਹਨੇ, ਜਿੱਦਾਂ ਦਿੱਤਾ ਹੁੰਦਾ ਫਿਰ ਤਾਂ ਅੱਗੇ ਆਉਂਦੇ ਵਿਆਹ ਤੇ ਹੁਣ ਸੌਦੇ ਹੁੰਦੇ ਆ।
ਬਿਲਕੁਲ ਜੀ, ਬਿਲਕੁਲ।
ਹੁਣ ਸੌਦੇ ਹੁੰਦੇ, ਉਹਨਾਂ ਦਾ ਉਹ ਕੁਛ ਕੀਤਾ ਨੇ ਨਾ ਉਹ ਉਧਰੋਂ ਉਹ ਕੁਛ ਕੀਤਾ ਨੇ। ਜੇ ਤਾਂ ਇਹ ਲਿਖਤ ਪੜ੍ਹ ਕਰ ਲੈਂਦਾ, ਸਾਰਾ ਕੁਝ ਕਰ ਲੈਂਦੇ ਦੋਨੇ ਤਰ੍ਹਾਂ, ਤੇ ਰੌਲੇ ਨਹੀਂ ਸੀ ਪੈਂਦੇ ਜੀ ਇਹ।
ਬਿਲਕੁਲ ਬਿਲਕੁਲ। ਇਹ ਚੀਜ਼ਾਂ ਅੱਜ ਕੱਲ
ਹਾਂਜੀ। ਇਹ ਲ- ਲ- ਲਾਜ਼ਮੀ ਹੋਣੀ ਚਾਹੀਦੀ, ਸਣੇ ਵਿਚੋਲੇ ਦੇ ਸਣੇ ਦੋਨਾਂ ਤਰ੍ਹਾਂ ਦੀਆਂ ਲਿਖਤ ਪੜ੍ਹ ਹੋਣੀ ਚਾਹੀਦੀ ਹੈ। ਫਿਰ ਕਿਸੇ ਪਾਸੇ ਨਹੀਂ ਭੱਜਦੇ, ਨਾ ਵਿਚੋਲਾ ਭੱਜੇ, ਨਾ ਉਹ ਤਰ ਭੱਜੇ, ਨਾ ਉਹ ਤਰ ਭੱਜੇ, ਕੋਈ ਵੀ ਨਹੀਂ ਭੱਜਣੀ ਚਾਹੀਦੀ ਜੀ।
ਮੈਨੂੰ ਤਾਂ ਜੀ ਇਸ ਚੀਜ਼ ਦਾ ਪਤਾ ਹੀ ਨਹੀਂ ਸੀਗਾ ਵੀ ਇੱਥੋਂ ਤੱਕ ਨੌਬਤ ਜਾ ਵੜੂਗੀ। ਮੈਂ ਲੈਣਾ ਕੀ ਸੀ ਇਹ ਕੰਜਰਖਾਨੇ ਚੋਂ? ਮੈਂ ਤਾਂ ਕਿਹਾ ਚੱਲ ਕੋਈ ਗੱਲ ਨਹੀਂ, ਸਧਾਰਨ ਗੱਲ ਹੈਗੀ ਆ, ਚੱਲ ਆਪਾਂ ਕਹਿੰਦੇ ਤਾਂ ਕਰਾ ਦਿੰਦੇ ਆ। ਆ ਇਹਨਾਂ ਚੀਜ਼ਾਂ ਦਾ ਮੈਂ- ਜੇ ਹਾਂ ਜੇ ਮੈਂ ਕਦੇ ਕਰਾਏ ਹੁੰਦੇ ਰਿਸ਼ਤੇ, ਇੱਕ ਦੋ ਟੁੱਟੇ ਹੁੰਦੇ ਜਾਂ ਬਸੇ ਹੁੰਦੇ, ਫਿਰ ਤਾਂ ਮੈਨੂੰ ਐਕਸਪੀਰੀਅੰਸ ਤਜਰਬਾ ਹੁੰਦਾ।
ਤਜਰਬਾ ਹੁੰਦਾ।
ਮੈਨੂੰ ਤਾਂ ਕੋਈ ਪਤਾ ਹੀ ਨਹੀਂ ਸੀਗਾ, ਮੈਂ ਤਾਂ ਬਸ ਐਵੇਂ ਕਰਵਾ ਬੈਠਾ। ਬਾਕੀ ਸਾਰੇ ਪਿੰਡ ਦੇ ਆਹ ਬੰਦੇ ਮੈਨੂੰ ਜਾਣਦੇ ਆ, ਮੈਂ ਵੀ ਮੋਹਤਬਾਰ ਬੰਦਾ, ਫਿਰਦਾ ਤੁਰਦਾ ਸਭ ਕੁਝ ਕਰਦਾ, ਪਰ ਮੇਰੀ ਤਾਂ ਇੱਜ਼ਤ ਮਿੱਟੀ ਮਿੱਟੀ ਚ ਮਿਲਾਤੀ ਨਾ ਇਹਨਾਂ ਨੇ ਸਾਰੇ ਪਾਸਿਓਂ। ਮੈਨੂੰ ਦੱਸਦੇ ਆ ਆ ਇਹਨਾਂ ਇਹ ਸਾਰੇ ਪਿੰਡ ਮੇਰਾ ਗਵਾਹੀ ਦੇਣ ਨੂੰ ਤਿਆਰ ਆ ਮੇਰੇ ਨਾਲ।
ਤੁਹਾਡੇ ਕੋਲ ਆ ਦੁਕਾਨ ਬਾਜ਼ਾਰ 'ਚ?
ਹਾਂਜੀ ਬਾਈ ਜੀ, ਮੇਰੇ ਨਾਲ ਦੁਕਾਨ ਆ ਬਾਈ ਦੀ, ਬਹੁਤ ਵਧੀਆ ਸੁਭਾਅ ਜੀ ਇਹਦਾ। ਪਹਿਲਾਂ ਤਾਂ ਇਹ ਵਿਚਾਰਾ ਹੁਣ ਦੋ ਚਾਰ ਦਿਨਾਂ ਬਾਅਦ ਦੁਕਾਨ ਬੰਦ ਹੀ ਰਹਿੰਦੀ ਆ ਵੀ ਕਿੰਨਾ ਘਾਟਾ ਪੈ ਰਿਹਾ। ਬਾਕੀ ਦੋਨਾਂ ਧਰਾਂ ਵੱਲੋਂ ਵੀ ਜਿਹੜਾ ਅੱਗੇ ਗਾਹਕ ਆਉਂਦੇ ਸੀ, ਉਹ ਵੀ ਦੋਨੇ ਹੁਣ ਗਏ।
ਉਹ ਤਾਂ ਫਿਰ ਜਾਣਾ ਹੀ ਆ।
ਹਾਂਜੀ, ਵੀ ਹੁਣ ਬ- ਇਹਦਾ
ਉਹ ਆਉਂਦੇ ਸੀ ਪਰਿਵਾਰ, ਤੁਸੀਂ ਵੇਖੇ ਸੀ, ਤੁਹਾਡੀ ਤਾਂ ਦੁਕਾਨ ਨਾਲ ਦੁਕਾਨ ਆ ਉੱਥੇ।
ਹਾਂਜੀ, ਬਹੁਤ ਵਧੀਆ ਸੀ ਉਹ ਦੋਨੇ, ਪਹਿਲਾਂ ਵਧੀਆ ਨੂੰ ਨਾਲ ਬਿਠਾ ਕੇ ਜਾਂਦੇ, ਸ਼ਾਪਿੰਗ ਕਰਨ ਨਾਲ ਜਾਂਦੇ ਸੀ, ਸਮਾਨ ਦਵਾਉਣ ਵੀ।
ਹੂੰ
ਇਹ ਬਾਈ ਜੀ ਨੇ ਚੱਲ ਚੰਗਾ ਕੀਤਾ ਸੀ, ਚੰਗਾ ਹੋ ਜੇ ਬਈ, ਪਰ ਇਹ ਨਹੀਂ ਪਤਾ ਸੀ ਇਦੋਂ ਵਿਚਾਰਿਆਂ ਨੇ ਇਹਨੂੰ ਖੱਜਲ ਖੁਆਰੀ ਖੱਜਲ ਖੁਆਰੀ ਹੋਈ ਬਹੁਤ ਹੋ ਰਹੀ ਹੈ ਜੀ।
ਹੂੰ ਹੋ ਗਿਆ
ਹੁਣ ਦੁਕਾਨ ਵੀ ਚਾਰ ਦਿਨ ਪੰਜ।
ਨਹੀਂ, ਹੁਣ ਨਾਲ ਖੜੇ ਹੋਦੇ ਤੁਸੀਂ?
ਹਾਂਜੀ, ਜਦੋਂ ਮਰਜ਼ੀ ਨਾਲ ਖੜੇ ਆ ਜੀ, ਸਾਥ ਆ ਬਾਈ ਦਾ ਨਾਲ ਪੂਰਾ।
ਦਿਓਗੇ?
ਸਾਨੂੰ ਪੂਰਾ ਇਹ- ਇਹਦੇ ਨਾਲ ਅ,
ਜੀ, ਕੋਈ ਨਾ ਕੋਈ ਨਾ, ਬੋਲ।
ਕੱਟ ਦੇ। ਹਾਂ, ਸਾਡੇ ਪਿੰਡ ਦਾ ਵੀਰੇ ਇਹ ਚੰਗਾ ਬੰਦਾ, ਅਸੀਂ ਇਹਦੇ ਨਾਲ ਖੜਾਂਗੇ। ਜੇ ਸਹੀ ਹੈ, ਅਸੀਂ ਇਹਦੇ ਨਾਲ ਖ- ਖੜੇ ਆਂ ਜੀ।
ਹੁਣ ਅੱਛਾ ਤੁਸੀਂ ਹਾਂਜੀ ਜੀ
ਅਸੀਂ ਠੋਕ ਕੇ ਗਵਾਹੀ ਦੇਵਾਂਗੇ ਜੀ, ਠੋਕ ਕੇ ਜੋ ਗਵਾਹੀ ਦੇਵਾਂਗੇ ਜੀ, ਕੋਈ ਮਾੜਾ ਨਹੀਂ ਕੀਤਾ, ਚੰਗਾ ਕੀਤਾ, ਵਧੀਆ ਕੀਤਾ ਨੇ ਜੀ।
ਨਹੀਂ, ਕੋਈ ਵੀ ਗੱਲ ਆ, ਕੱਲ ਨੂੰ ਕੇਸ ਹੁੰਦਾ, ਕੁਝ ਵੀ ਹੁੰਦਾ, ਨਾਲ ਜਾਵਾਂਗੇ, ਹਰ ਗੱਲ ਨਾਲ ਹਰ ਨਾਲ ਤਿਆਰ ਅਸੀਂ ਹਾਜ਼ਰ ਇਹਨਾਂ ਨਾਲ ਬਸ।
ਵੇਖੋ ਪਹਿਲੀ ਵਾਰ ਹੋ ਰਿਹਾ ਹਾਂ, ਮੈਂ ਕਹਿੰਦਾ ਮੇਰੀ ਜ਼ਿੰਦਗੀ 'ਚ ਤਾਂ ਪਹਿਲੀ ਵਾਰ ਹੀ ਹੋ ਰਿਹਾ ਵੀ ਵਿਚੋਲੇ ਦੇ ਨਾਲ ਪਿੰਡ ਦੇ ਲੋਕ ਖੜੇ ਹੋਣ, ਜਿਨ੍ਹਾਂ ਦਾ ਕਰਕੇ ਕਾਰਨ ਆ ਵੀ ਲੋਕ ਕਹਿੰਦੇ ਹੁਣ ਵੀ ਭਾਈ ਇਹ ਚੰਗਾ ਬੰਦਾ, ਠੀਕ ਆ, ਪਹਿਲੀ ਪਹਿਲੀ ਵਾਰ ਹੋ ਰਿਹਾ। ਅੱਛਾ, ਕੁੜੀ ਦੇ ਪਰਿਵਾਰ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ ਜੀ, ਹਲੇ ਤਾਂ ਉਹ ਬਸ ਆਈਂ ਕਹਿੰਦੇ ਆ, ਤੇਰੇ ਤੇ ਕਾਨੂੰਨੀ ਕਾਰਵਾਈ ਕਰਵਾਵਾਂਗੇ, ਤੇਰੇ ਤੇ ਕਾਨੂੰਨੀ ਕਾਰਵਾਈ ਕਰਵਾਵਾਂਗੇ, ਸਾਡਾ ਉੱਨੀ ਵੀਹ ਲੱਖ ਰੁਪਈਆ ਤੂੰ ਲਾਤਾ ਸ਼ਗਨ ਤੇ, ਐਂ ਕਰਾਤਾ।
ਕੀ ਕਹਿੰਦੇ ਆ ਤੁਹਾਨੂੰ ਉਹ? ਹੂੰ
ਮੈਂ ਨਾ ਉਹ ਦਸ ਲੱਖ ਹੀ ਸਮਝ ਲਓ, ਉੱਨੀ ਵੀਹ ਮੂੰਹ ਚੋਂ ਨਿਕਲਿਆ, ਦਸ ਲੱਖ ਲੱਗਿਆ ਉਹਨਾਂ ਦਾ।
ਨਹੀਂ, ਨਾਲੇ ਨਾਲੇ ਦਸ ਲੱਖ ਕਹਿੰਦੇ ਹੋ ਕਿ ਮੰਗਦੇ ਆ ਉਹ?
ਹਾਂ, ਉਹ ਹੁਣ ਤਾਂ ਇਹ ਕਹਿੰਦੇ ਵੀ ਸਾਨੂੰ ਪੈਸੇ ਦਵਾ ਉਹਨਾਂ ਤੋਂ, ਨਹੀਂ ਤੇਰੇ ਤੇ ਕਾਨੂੰਨੀ ਕਾਰਵਾਈ ਕਰਾਂਗੇ।
ਹੂੰ
ਜਿਵੇਂ ਤੂੰ
ਕਿੰਨੇ ਪੈਸੇ, ਦਸ ਲੱਖ ਹੀ ਕਿ ਵੱਧ ਮੰਗਦੇ ਆ ਹੁਣ?
ਉਹ ਤਾਂ ਕਹਿੰਦੇ ਸਾਨੂੰ ਅਸੀਂ ਤਾਂ ਵੀਹ ਲੱਖ ਰੁਪਈਆ ਲੈ ਕੇ ਫੈਸਲਾ ਕਰਾਂਗੇ। ਸਾਡੀ ਕਿ ਇੱਜ਼ਤ ਵੀ ਬਰਬਾਦ ਹੋਈ ਹੈ ਨਾ ਕੁੜੀ ਦੀ, ਵੀ ਕੱਲ ਨੂੰ ਰਿਸ਼ਤਾ ਹੁਣ ਕੌਣ ਕਰੂਗਾ।
ਹੂੰ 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 ਹੂੰ
ਗੱਲ ਉਹਨਾਂ ਦੀ ਵੀ ਸਹੀ ਹੈ, ਕਿਤੇ ਨਾ ਸੋਚਿਆ ਜਾਵੇ ਤਾਂ ਗੱਲ ਉਹਨਾਂ ਦੀ ਵੀ ਸਹੀ ਹੈ, ਪਰ ਮੇਰੇ ਤੇ ਕਾਨੂੰਨੀ ਕਾਰਵਾਈ ਕਾਹਦੀ ਕਰਨੀ ਹੈ? ਉਹ ਮੁੰਡੇ ਵਾਲੇ ਕਹਿੰਦੇ ਤੂੰ ਸਾਡੇ ਨਾਲ ਠੱਗੀ ਮਾਰਤੀ ਸੀ, ਤੇਰੇ ਤੇ ਕਾਨੂੰਨੀ ਕਾਰਵਾਈ ਕਰਾਂਗੇ। ਕੁੜੀ ਵਾਲੇ ਕਹੀ ਜਾਂਦੇ ਤੇਰੇ ਤੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਮੈਂ ਤਾਂ ਕਾਨੂੰਨੀ ਕਾਰਵਾਈਆਂ ਜੋਗਾ ਰਹਿ ਗਿਆ ਕਰਾ ਕੇ।
ਤੇ ਤੁਸੀਂ ਤੁਸੀਂ ਫਿਰ ਇਹ ਸੋਚਿਆ ਵੀ ਮੈਂ ਅੱਜ ਮੀਡੀਆ ਸੱਦ ਕੇ ਆਪਦਾ ਪੱਖ ਰੱਖ ਦਿਆਂ?
ਮੈਂ ਹਾਂ ਤਾਂ ਹੀ ਤੁਹਾਨੂੰ ਸੱਦਿਆ।
ਹੂੰ
ਮੈਂ ਕਿਹਾ ਇਹ ਕੱਲ ਨੂੰ ਮੈਨੂੰ ਜਲੀਲ ਕਰਨ ਮੀਡੀਆ ਸੱਦ ਕੇ ਜਾਂ ਹੋਰ ਕਿਤੇ ਮੈਨੂੰ ਬੰਦਿਆਂ 'ਚ ਜਲੀਲ ਕਰਨ, ਮੈਂ ਆਪਦਾ ਪੱਖ ਰੱਖਣ ਨੂੰ ਅੱਜ ਤੁਹਾਨੂੰ ਸੱਦਿਆ।
ਤੁਸੀਂ ਕੋਈ ਪੁਲਿਸ ਰਿਪੋਰਟ ਕੀਤੀ ਜਾਂ ਕੋਈ ਉਹਨਾਂ ਦੀ ਕੁੜੀ ਵਾਲਿਆਂ ਦੇ ਪਿੰਡ ਦੀ ਪੰਚਾਇਤ ਨੂੰ ਜਾਂ ਮੁੰਡੇ ਵਾਲਿਆਂ ਦੀ ਪਿੰਡ ਦੀ ਪੰਚਾਇਤ ਨੂੰ ਮਿਲਿਆ?
ਨਹੀਂ ਜੀ ਨਹੀਂ, ਹਜੇ ਤੱਕ ਕੁਛ ਨਹੀਂ ਹੋਇਆ, ਇਹੋ ਜਿਹਾ ਕੁਛ ਨਹੀਂ ਕੀਤਾ ਹਜੇ ਤੱਕ ਅਸੀਂ।
ਹੂੰ
ਹੁਣ ਗਾਂਹ ਜੇ ਗੱਲ ਵਧੂਗੀ ਤਾਂ ਕਰਾਂਗੇ। ਮੁੰਡੇ ਵਾਲਿਆਂ ਕੋਲ ਵੀ ਮੈਂ ਜਾਊਂਗਾ, ਬਹੁਤ ਵਾਰ ਬੰਦੇ ਲੈ ਕੇ ਜਾਊਂਗਾ, ਕੁੜੀ ਵਾਲਿਆਂ ਨੂੰ ਵੀ ਮਿਲੂੰਗਾ। ਕੁੜੀ ਵਾਲੇ ਤਾਂ ਮੈਨੂੰ ਕਹਿੰਦੇ ਲੈ ਕੇ ਚੱਲ ਸਾਨੂੰ, ਸਾਡੇ ਪੈਸੇ ਦਵਾ, ਪੈਸੇ ਦਵਾ ਹੀ ਕਹੀ ਜਾਂਦੇ।
ਅੱਛਾ
ਜੇ ਨਾ ਕੋਈ ਫੈਸਲਾ ਨਿਬੜੂਗਾ ਤਾਂ ਫੇਰ ਲਾਜ਼ਮੀ ਜਾਣੀ ਪੁਲਿਸ ਵਾਲਿਆਂ ਨੂੰ ਬੁਲਾਵਾਂਗੇ ਨਾ, ਫੇਰ ਤਾਂ ਗੱਲ ਹੋਣੀ ਹੋਣੀ ਜੇ ਨਾ ਨਿਬੜਿਆ ਤਾਂ ਕੁਛ।
ਜੀ ਜੀ
ਹਾਂ, ਫੇਰ ਤਾਂ ਪੁਲਿਸ ਵਾਲਿਆਂ ਨੂੰ ਸੱਦਿਆ ਸੱਦਾਂਗੇ ਉਹਨਾਂ ਨਾਲ, ਫਿਰ ਉਹਨਾਂ ਦਾ ਕਨੈਕਟ ਕਰਨੇ ਪੈਣਾ।
ਕਰਨਾ ਹੀ ਪੈਣਾ।
ਹਾਂ, ਪਹਿਲਾਂ ਤਾਂ ਤੁਹਾਡੇ ਨੂੰ ਸੱਦਿਆ, ਤੁਹਾਨੂੰ ਸੱਦ ਕੇ ਵੀ ਮੀਡੀਆ ਨੂੰ ਸੱਦ ਕੇ ਵੀ ਗੱਲਬਾਤ ਕਰੀਏ।
ਮੈਂ ਬਾਹਲੀ ਗੱਲ ਆ, ਤੁਹਾਡੀ ਕੁੜੀ ਵਾਲਿਆਂ ਨਾਲ ਗੱਲ ਕਰਵਾ ਦਿੰਦਾ ਹੈਗਾ।
ਹਾਂ, ਤੁਸੀਂ ਕਰਵਾਓ, ਆਪਾਂ ਕੋਸ਼ਿਸ਼ ਕਰਾਂਗੇ, ਕਿਉਂਕਿ ਕੁੜੀ ਦੇ ਪਰਿਵਾਰ ਨਾਲ ਗੱਲਬਾਤ ਕਰਕੇ ਮੁੰਡੇ ਵਾਲੇ ਫੋਨ ਨਹੀਂ ਚੱਕਦੇ, ਮੁੰਡੇ ਵਾਲੇ ਫੋਨ ਨਹੀਂ ਚੱਕਦੇ, ਪਰ ਇਹ ਗੱਲ ਇੱਥੋਂ ਨਿਕਲੂਗੀ ਜੇ ਆਪਾਂ ਕੁੜੀ ਵਾਲਿਆਂ ਦੇ ਪਰਿਵਾਰ ਨਾਲ ਗੱਲਬਾਤ ਕਰਗੇ, ਕੁੜੀ ਦੇ ਨਾਲ ਪਰਿਵਾਰ ਨਾਲ ਗੱਲਬਾਤ ਆਪਣੀ ਹੋਊਗੀ, ਠੀਕ ਆ, ਉਹਨਾਂ ਦਾ ਪੱਖ ਸੁਣਾਂਗੇ।
ਮੁੰਡੇ ਵਾਲੇ ਨਹੀਂ ਫੋਨ ਚੱਕਦੇ ਜੀ।
ਜੇ ਉਹਨਾਂ ਨੇ ਕਿਹਾ ਵੀ ਸਾਡਾ ਪੱਖ ਸੁਣੋ, ਤੁਸੀਂ ਸਾਡੇ ਨਾਲ ਗੱਲਬਾਤ ਕਰੋ, ਅਸੀਂ ਪੱਖ ਰੱਖਣਾ ਚਾਹੁੰਦੇ ਹਾਂ, ਜੇਕਰ ਉਹ ਇਹ ਗੱਲਬਾਤ ਸਾਡੇ ਨਾਲ ਕਰਨਗੇ ਤਾਂ ਆਪਾਂ ਕੋਸ਼ਿਸ਼ ਕਰਾਂਗੇ ਵੀ ਮੁੰਡੇ ਵਾਲਿਆਂ ਦੇ ਪੱਖ ਤੱਕ ਵੀ ਜਾਣ ਦੀ ਗੱਲਬਾਤ ਕਰਾਂਗੇ, ਠੀਕ ਆ।
ਮੈਂ ਮਿਲਾ ਕੇ ਦਿੰਦਾ ਤੁਹਾਨੂੰ ਨੰਬਰ। ਆਹ ਲਓ ਬੈਲ ਹੋ ਰਹੀ ਜੀ।
ਕਰੋ ਤੁਸੀਂ, ਪੁੱਛੋ ਗੱਲ।
ਹੈਲੋ,
ਹੈਲੋ,
ਹਾਂਜੀ, ਮੈਂ ਵਿਚੋਲ ਵਿਚੋਲਾ ਬੋਲਦਾ ਤੁਹਾਡਾ।
ਤੈਨੂੰ ਕੌਣ ਭੁੱਲਿਆ ਵਿਚੋਲਿਆ? ਸਾਨੂੰ ਪਤਾ ਹੀ ਆ ਵਿਚੋਲਾ ਬੋਲਦਾ।
ਕੋਈ ਨਹੀਂ ਕੋਈ ਨਹੀਂ, ਮੈਂ ਤੁਹਾਨੂੰ ਦੱਸੂਗਾ ਨਾ ਭੁੱਲਿਆ ਕਿ ਯਾਦ ਆਇਆ ਤੁਹਾਨੂੰ। ਮੈਂ ਭੁੱਲਣਾ ਵੀ ਨਹੀਂ ਜ਼ਿੰਦਗੀ ਭਰ, ਇਹੋ ਜਿਹਾ ਤੁਹਾਡੇ ਮੈਂ ਬਣਾਉਂਗਾ ਜਿਹੜਾ ਤੁਸੀਂ ਮੇਰੇ ਨਾਲ ਕਰ ਰਹੇ ਆ।
ਜਿਹੜਾ ਤੂੰ ਕਰਕੇ ਗਿਆ ਉਹਨੂੰ ਭੁੱਲ ਵੀ ਨੀ ਸਕਦਾ।
ਮੈਂ ਸੱਦੇ ਹੋਏ ਇੱਥੇ ਪੱਤਰਕਾਰ, ਠੀਕ ਹੈ?
ਲੈ ਲਓ ਮੇਰੀ ਗੱਲ ਕਰਾਓ।
ਹਾਂ, ਮੈਂ ਗੱਲ ਕਰਾਉਣਾ ਤੁਹਾਡੀ।
ਹੈਲੋ,
ਹੈਲੋ,
ਹਾਂਜੀ ਭੈਣ ਜੀ, ਕੌਣ ਬੋਲਦੇ ਹੋ ਤੁਸੀਂ?
ਜਿਹਨੂੰ ਫੋਨ ਲਾਇਆ ਉਹੀ ਬੋਲਦੀ ਆ ਭਾਈ।
ਇਹ ਵਿਚੋਲਾ ਤੁਹਾਡਾ ਰਿਸ਼ਤਾ ਹੋਇਆ ਸੀ ਤੁਹਾਡਾ ਲੜਕੀ ਦਾ?
ਹਾਂ, ਇਹ ਕਾਹਦਾ ਵਿਚੋਲਾ? ਇਹ ਇਹ ਇਹਨੇ ਤਾਂ ਸਾਡੇ ਨਾਲ ਉਹ ਕੀਤੀ ਹੈ ਜਿਹੜਾ ਕੋਈ ਸੱਤ ਬਗਾਨਿਆਂ ਨਾਲ ਵੀ ਨਹੀਂ ਕਰਦਾਗਾ।
ਨਹੀਂ, ਇਹਨੇ ਰਿਸ਼ਤਾ ਕਰਾਇਆ ਤੁਹਾਡਾ, ਇਹ ਕਹਿੰਦਾ ਵੀ ਵੇਖੋ ਮੈਂ ਤਾਂ ਕੋਈ ਪਹਿਲਾਂ ਕਦੇ ਇਹੋ ਜਿਹਾ ਕੰਮ ਨਹੀਂ ਕੀਤਾ ਸੀਗਾ, ਵੀ ਮੇਰੇ ਤੇ ਤਾਂ ਹੁਣ ਖਾਮ ਖਾ ਕਹਿੰਦੇ ਆ ਤੁਹਾਡੀ ਪ- ਆਪਸ ਵਿੱਚ ਕੋਈ ਇਹਨਾਂ ਦੀ ਦੁਕਾਨ ਤੇ ਮੁੰਡੇ ਵਾਲਿਆਂ ਦੇ ਪਰਿਵਾਰ ਨਾਲ ਜਾਣ ਪਛਾਣ ਹੋਈ ਸੀ।
ਇਹਨੇ ਸਾਰਾ ਕੁਝ ਇਹਨੇ ਕਰਾਇਆ। ਇਹ ਕਹਿੰਦਾ ਵੀ ਚੰਗਾ ਪਰਿਵਾਰ ਹੈ, ਮੁੰਡਾ ਬਾਹਰ ਜਾ ਵੜੂਗਾ, ਠੀਕ ਹੈ, ਪੀਆਰ ਜਾਊਗਾ, ਤੁਹਾਡੀ ਕੁੜੀ ਨੂੰ ਵੀ ਲੈ ਜਾਊਗਾ, ਠੀਕ ਹੈ, ਤੇ ਆਪਾਂ ਜੇ ਅਹ, ਖਰਚਾ ਕਰ ਦਾਂਗੇ ਥੋੜਾ ਮੋਟਾ, ਥੋੜੇ ਮੋਟੇ ਥੋੜੇ ਮੋਟੇ ਦੇ ਚੱਕਰ 'ਚ ਇਹਨੇ ਸਾਡਾ ਦਸ ਬਾਰਾਂ ਲੱਖ ਰੁਪਏ ਸ਼ਗਨ ਸ਼ਗਨ ਤੇ ਲਵਾਤਾ।
ਹੂੰ। ਹੂੰ। ਹਾਂ। ਲਾਇਆ ਹੀ ਤੁਸੀਂ ਦਸ ਲੱਖ ਰੁਪਏ?
ਲਾਇਆ ਜੀ, ਇਹਨਾਂ ਨੇ ਲਾਇਆ, ਮੈਂ ਕਿਹੜਾ ਝੂਠ ਬੋਲਦਾ।
ਤੁਸੀਂ ਲਵਾਇਆ ਇਹ ਕਹਿੰਦੇ?
ਮੈਂ ਕਾਹਤੋਂ ਲਵਾਉਣਾ ਇਹ ਤਾਂ ਆਪ- ਮੈਂ ਮੈਂ ਕੌਣ ਹੁੰਦਾ ਲਵਾਉਣ ਵਾਲਾ? ਮੈਂ ਤਾਂ ਚੱਲ ਮੇਲ ਕਰਾਤਾ ਇਹਨਾਂ ਦਾ, ਮੈਂ ਥੋੜੀ ਇਹਨਾਂ ਨੂੰ ਕਿਹਾ ਵੀ ਤੁਸੀਂ ਆਹ ਬਣਾ ਕੇ ਦਿਓ। ਉਹ ਮੁੰਡੇ ਵਾਲਿਆਂ ਨੇ ਜ਼ਰੂਰ ਕਿਹਾ ਸੀਗਾ ਵੀ ਵਿਆਹ ਵਧੀਆ ਕਰ ਦਿਓ, ਵਿਆਹ ਵਧੀਆ ਕਰ ਦਿਓ। ਚ- ਵਿਆਹ ਤੇ ਗੱਲ ਹੋਰ ਸੀ ਨਾ, ਸ਼ਗਨ ਇੰਨਾ ਜਿ- ਜਿੰਨੇ ਨੇ ਪੈਸੇ ਲੈ, ਮਾੜੇ ਪਰਿਵਾਰ ਦਾ ਵਿਆਹ ਹੋ ਜਾਂਦਾ।
ਨਹੀਂ, ਫਿਰ ਤੁਸੀਂ ਤੁਸੀਂ ਪੈਸੇ ਇਹਨਾਂ ਨੂੰ ਪੁੱਛ ਕੇ ਤਾਂ ਨਹੀਂ ਲਾਏ ਜੀ? ਇਹ ਕਹਿੰਦਾ ਸਾਨੂੰ ਤਾਂ ਪੁੱਛਿਆ ਨਹੀਂ।
ਆਪਦੀ ਟੌਰ ਬਣਾਉਣ ਦੇ ਮਾਰੇ ਨੇ ਲਾਏ ਜੀ।
ਸੀ ਸਾਨੂੰ।
ਹਾਂਜੀ,
ਪੁੱਛ ਕੇ ਲਾਇਆ ਇਹਨੇ ਆਖਿਆ ਸੀ ਵੀ ਵਧੀਆ ਸ਼ਗਨ ਕਰਨਾਗਾ, ਚੰਗੇ ਪੈਲਸ 'ਚ ਕਰਨਾ। ਸਾਨੂੰ ਚੰਡੀਗੜ੍ਹ ਪੈਲਸ 'ਚ ਲੈ ਗਿਆ, ਉੱਥੇ ਜਾ ਕੇ ਘੱਟੋ ਘੱਟ ਸੱਤ ਅੱਠ ਲੱਖ ਰੁਪਇਆ ਤਾਂ ਉਦੋਂ ਦੀ ਬੁਕਿੰਗ ਹੀ ਸੀ ਕਹਿ ਕਹਾ ਕੇ ਉੱਥੋਂ, ਤੇ ਅਸੀਂ ਸਾਢੇ ਪੰਜ ਲੱਖ ਰੁਪਏ ਦਾ ਪਹਿਲਾਂ ਪੈਲਸ ਬੁੱਕ ਕਰਾਇਆ।
ਨਹੀਂ, ਹੁਣ ਹੁਣ
ਉਸ ਤੋਂ ਬਾਅਦ ਛੱਲੇ ਮੁੰਦੀਆਂ ਕਰਾਏ, ਠੀਕ ਹੈ, ਤੇ ਸਾਰਾ ਗਹਿਣਾ ਗੱਟਾ ਲੀੜੇ ਲੂੜੇ ਤੇ ਤੁਸੀਂ ਆਪ ਲਾ ਲਓ ਹਿਸਾਬ ਕਿਤਾਬ ਕਿੰਨਾ ਹੋ ਗਿਆ ਹੋਊਗਾ।
ਹੂੰ, ਹੂੰ। ਨਹੀਂ ਨਹੀਂ, ਫਿਰ ਤੁਸੀਂ ਹੁਣ ਇਹ ਇਹ ਗੱਲ ਦੱਸੋ ਵੀ ਤੁਸੀਂ ਆਖਰਕਾਰ ਹੁਣ ਇਹ ਵਿਚੋਲੇ ਤੇ ਜਿਹੜੇ ਸਾਰਾ ਬਲੇਮ ਵਿਚੋਲੇ ਤੇ ਆ ਕਿ ਵੀ ਮੁੰਡੇ ਵਾਲਿਆਂ ਨੇ ਵੇਖੋ ਜਵਾਬ ਦਿੱਤਾ, ਇਹ ਕਹਿੰਦਾ ਵੀ ਮੇਰਾ ਤਾਂ ਕਸੂਰ ਹੀ ਕੋਈ ਨਹੀਂ, ਕੁੜੀ ਵਾਲੇ ਮੈਨੂੰ ਕਹਿੰਦੇ ਵੀ ਤੇਰੇ ਤੇ ਕਾਨੂੰਨੀ ਕਾਰਵਾਈ ਕਰਾਂਗੇ। ਤੁਸੀਂ ਕੋਈ ਪੱਖ ਰੱਖੋ ਜਾਂ ਤਾਂ ਆਪਦਾ ਜੀ।
ਅਸੀਂ ਤਾਂ ਭਾਈ ਦੋਨਾਂ ਤੇ ਕਰਾਂਗੇ ਪੱਖ ਪੱਖ ਇਹ ਅ, ਅਸੀਂ ਰੱਖਾਂਗੇ ਪੱਖ। ਤੁਸੀਂ ਆਓ ਸਾਡੇ ਕੋਲੇ। ਪ- ਪੱਤਰਕਾਰ ਤਾਂ ਅਸੀਂ ਸੱਦਣੇ ਸੀ, ਇਹਨੇ ਸੱਦ ਲਏ, ਪਹਿਲਾਂ ਸੱਦ ਲਏ ਨੇ, ਬਾਹਲਾ ਸਿਆਣਾ ਬਣ ਗਿਆ ਸਾਡੇ ਮੂਹਰੇ।
ਕਿਉਂ ਜੀ?
ਇਹ ਤਾਂ ਜੀ ਉੱਥੇ ਹੀ ਦੁੱਧ ਦਾ ਪਾਣੀ ਹੋਊਗਾ, ਸਾਰਾ ਕੁਝ ਨਿਕਲੂਗਾ ਰਿਜ਼ਲਟ। ਤੁਸੀਂ ਇਹਨਾਂ ਦੀ ਪੱਖ ਸੁਣੋ, ਮੇਰਾ ਤਾਂ ਸੁਣ ਲਿਆ, ਫਿਰ ਇਹਨਾਂ ਦਾ ਪਤਾ ਲੱਗੂਗਾ।
ਮੈਂ ਤਾਂ ਕਹਿੰਦੀ ਆ ਤੁਸੀਂ ਆਓ ਸਾਡੇ ਕੋਲੇ ਆਓ, ਅਸੀਂ ਆਪਦਾ ਪੱਖ ਰੱਖਾਂਗੇ।
ਬਾਕੀ ਕੁੜੀ ਵਾਲਿਆਂ ਦਾ ਹੋਇਆ ਇਹ ਕਹਿੰਦੇ, ਕੁੜੀ ਵਾਲੇ ਕਹਿੰਦੇ ਸਾਨੂੰ ਸ਼ਾਬਾਸ਼ੀ ਮਿਲੇ, ਨੱਕ ਨਾ ਰਵੇ, ਸਾਡਾ ਨੱਕ ਨਹੀਂ ਰਹਿੰਦਾ ਗਾ, ਵੱਧ ਵੱਧ ਖਰਚਾ ਕਰਦੇ ਆ।
ਹਾਂ।
ਖਰਚਾ ਕਰਤਾ ਆਪ ਇਹਨਾਂ ਨੇ, ਨਾ ਹੁਣ ਵਿਚੋਲੇ ਦਾ ਲੈਂਦੇ ਆ।
ਇਹੀ ਗੱਲ ਹੋਈ ਹੈ ਵਿਚੋਲੇ ਦਾ। ਫਿਰ ਤੁਸੀਂ ਤੁਸੀਂ ਪੱਖ ਕੱਲ ਰੱਖ ਲਓਗੇ? ਕੱਲ ਅਸੀਂ ਆ ਜਾਈਏ?
ਬਾਈ ਭਾਵੇਂ ਹੁਣੇ ਆ ਜਾ, ਅਸੀਂ ਤਾਂ ਪੱਖ ਰੱਖਣ ਨੂੰ ਤਿਆਰ ਆ ਜਦੋਂ ਅਸੀਂ ਸੱਚੇ ਆ।
ਚਲੋ ਕੱਲ ਅਸੀਂ ਆ ਕੇ ਤੁਹਾਡਾ ਪੱਖ ਸੁਣਾਂਗੇ ਜੀ।
ਹਾਂ, ਜਦੋਂ ਮਰਜ਼ੀ ਆ ਜਿਓ।
ਠੀਕ ਹੈ ਜੀ, ਲਓ।
ਲਓ ਜੀ।
ਕੱਲ ਆਪਾਂ ਜਿਹੜੀ ਗੱਲਬਾਤ ਹੋਈ ਆ ਕੁੜੀ ਦੇ ਪਰਿਵਾਰ ਦੇ ਨਾਲ, ਠੀਕ ਆ, ਉਹਨਾਂ ਦੀ ਗੱਲਬਾਤ ਆਪਾਂ ਜਿਹੜੀ ਕਰਾਂਗੇ, ਸੁਣਾਂਗੇ ਵੀ ਆਖਰਕਾਰ ਕੀ ਗੱਲਬਾਤ ਸੀ, ਕਿਉਂ ਕਿਉਂ ਉਹਨਾਂ ਨੇ ਜਿਹੜੀ ਇਹ ਗੱਲਬਾਤ ਆ ਕੀਤੀ, ਕਿਉਂ ਜਾਂ ਇਹ ਠੱਗੀ ਠੋਰੀ ਵਾਲਾ ਮਾਮਲਾ ਜਿਹੜਾ ਇਹ ਬਣਿਆ ਗਿਆ, ਵਿਚੋਲੇ ਦੇ ਉੱਪਰ ਇਹ ਬਲੇਮ ਆ ਜਿਹੜੇ ਲਾਏ ਗਏ ਆ ਕਿ ਜਿਹੜਾ ਖਰਚਾ, ਕਦੇ ਇਹ ਗੱਲ ਤਾਂ ਨਹੀਂ ਹੋਈ ਵੀ ਤੁਸੀਂ ਕਹਿਤਾ ਹੋਵੇ ਵੀ ਕੁੜੀ ਵਾਲਿਆਂ ਨੂੰ ਇਦਾਂ ਕਹਿਤਾ ਹੋਵੇ ਵੀ ਭਾਈ ਉਹ ਚੰਗਾ ਪਰਿਵਾਰ ਆ, ਜੇ ਚੰਗਾ ਖਰਚਾ ਕਰ ਦਿਓਗੇ ਤਾਂ ਆਪਾਂ ਨੂੰ ਵਧੀਆ ਰਹੂਗਾ?
ਪਰਿਵਾਰ ਤਾਂ ਮੈਂ ਇਹੀ ਕਹਿੰਦਾ ਰਿਹਾ ਵੀ ਚੰਗਾ ਪਰਿਵਾਰ ਹੈ, ਪੈਸੇ ਵਾਲਾ। ਬਾਕੀ ਐਂ ਥੋੜੀ ਮੈਂ ਬ- ਵਿਚੋਲਾ ਕਹੂਗਾ ਵੀ ਤੁਸੀਂ ਅਹ, ਫਾਹਾ ਲੈ ਲਓ। ਖਰਚਾ ਤਾਂ ਇਹਨਾਂ ਨੇ ਆਪ ਆਪ ਹੀ ਟੋਰ ਬਣਾਉਣ ਦਾ ਮਾਰਾ ਨੇ ਕੀਤਾ।
ਬਈ ਸਾਡੀ ਕੁੜੀ ਜਾਂਦੀ ਪੀਆਰ ਹੋ ਜੂਗੀ ਨਾ, ਚਾ ਚੜਿਆ ਵੀ ਸਾਡੀ ਕੁੜੀ ਜਾਂਦੀ ਪੀਆਰ ਹੋ ਜੂਗੀ। ਹੁਣ ਵਿੱਚ ਅਗਲੇ ਦੇ ਦਿਲ 'ਚ ਬੇਈਮਾਨੀ ਆ ਗਈ ਤਾਂ ਕਿ ਇਹ ਵੀ ਕੀ ਕਰਨ ਤੇ ਮੈਂ ਵੀ ਕੀ ਕਰਾਂ।
ਇਹ ਲਾਲਚ ਤਾਂ ਅਸਲ ਦੇ ਵਿੱਚ ਸਾਡਾ ਵੱਧ ਗਿਆ। ਜੇ ਕੁੜੀ ਨੂੰ ਬੈਂਡ ਆਏ ਸੀਗੇ ਤਾਂ ਕੁੜੀ ਸਿੱਧੀ ਵੀ ਜਾ ਸਕਦੀ ਸੀਗੀ, ਤੇ ਜੇ ਮੁੰਡੇ ਦੀ ਪੀਆਰ ਸੀ ਤਾਂ ਉਹ ਵੀ ਜਾ ਸਕਦਾ ਸੀ। ਵੈਸੇ ਗਲਤ ਗੱਲ ਆ, ਚਲੋ ਠੀਕ ਆ, ਅੱਜ ਨਹੀਂ ਕੱਲ। ਵੇਖੋ ਇਹ ਤਾਂ ਹੈ ਨਹੀਂ ਵੀ ਹੁਣ ਇਹ ਰਿਸ਼ਤਾ ਤੋੜ ਕੇ ਮੁੰਡੇ ਵਾਲਿਆਂ ਨੇ ਕਦੇ ਮੁੰਡਾ ਨਹੀਂ ਵਿਆਹੁਣਾ ਜਾਂ ਕੁੜੀ ਵਾਲਿਆਂ ਨੇ ਕੁੜੀ ਨਹੀਂ ਵਿਆਹੁਣੀ, ਪਰ ਇਹਦੇ ਵਿੱਚ ਇਹ ਵੇਖੋ ਵੀ ਕਿੰਨੇ ਸਾਰੇ ਮਾਮਲੇ ਜਿਹੜੇ ਆ ਰਹੇ ਆ। ਹੁਣ ਮੁੰਡੇ ਦੇ ਪਰਿਵਾਰ ਨੇ ਇਹ ਕੰਮ ਕੀਤਾ, ਉਹਨਾਂ ਨੂੰ ਵੇਖ ਕੇ ਕਿੰਨਾ ਕੁੜੀ ਵਾਲਿਆਂ ਦੇ ਜਿਹੜੇ ਪਰਿਵਾਰ ਹੋਣਗੇ ਕਿੰਨਿਆਂ ਦੇ ਵਿਸ਼ਵਾਸ ਟੁੱਟਣਗੇ, ਉਧਰੋਂ ਮੁੰਡੇ ਵਾਲਿਆਂ ਦੇ ਕਿੰਨੇ ਵਿਸ਼ਵਾਸ ਟੁੱਟਣਗੇ। ਕਦੇ ਅਸੀਂ ਇਹ ਸੋਚਿਆ ਐਨ ਆਰ ਆਈ ਥਾਣਿਆਂ ਦੇ ਵਿੱਚ ਇਹ ਮਾਮਲੇ ਆ ਜਿਹੜੇ ਦਿਨ ਬ ਦਿਨ ਵੱਧਦੇ ਜਾ ਰਹੇ ਆ, ਲਟਕਦੇ ਜਾ ਰਹੇ ਆ, ਬਹੁਤ ਸਾਰੇ ਜਿਹੜਾ ਮਾਹੌਲ ਆ ਬਣਦਾ ਜਾ ਰਿਹਾ। ਇਹਦੇ ਵਿੱਚ ਵਿਚੋਲਾ ਵੀਰ ਆ ਜਿਹੜਾ ਰਗੜਿਆ ਗਿਆ, ਜਿੱਥੋਂ ਤੱਕ ਇਹਨੇ ਆਪਦਾ ਆਪਦਾ ਪੱਖ ਦੱਸਿਆ ਵੀ ਮੈਂ ਕੁਛ ਉਹਨਾਂ ਤੋਂ ਲਿਆ ਨਹੀਂ, ਠੀਕ ਆ, ਮੈਂ ਕੋਈ ਵਿਚੋਲਪੁਣਾ ਨਹੀਂ ਲਿਆ, ਮੈਂ ਤਾਂ ਪਹਿਲੀ ਵਾਰੀ ਇੱਕ ਪਰਿਵਾਰਕ ਸਾਂਝ ਦੇ ਤੌਰ ਤੇ ਰਿਸ਼ਤਾ ਕਰਾ ਬੈਠਾ ਤੇ ਮੈਂ ਫਸ ਗਿਆ, ਠੀਕ ਆ। ਇਹਨੇ ਪਹਿਲਾਂ ਵੀ ਜਿਹੜੀ ਆਪਾਂ ਇਹਨਾਂ ਦੀ ਇੱਕ ਕਲਿੱਪ ਹੀ ਜਿਹੜੀ ਇਹ ਸੋਸ਼ਲ ਮੀਡੀਆ ਤੇ ਵੇਖੀ ਸੀਗੀ, ਜਿੱਥੇ ਕਹਿ ਰਿਹਾ ਵੀ ਲੋਕਾਂ ਦੇ ਧੀਆਂ ਪੁੱਤ ਛੜੇ ਰਹਿ ਜਾਣ, ਮਰ ਜਾਣ, ਪਰ ਇਹ ਕੰਮ ਤੁਸੀਂ ਨਾ ਕਰਿਓ, ਵਿਚੋਲੇ ਵਾਲਾ ਕੰਮ ਨਾ ਕਰਿਓ, ਇਹ ਕਰਾਉਣਾ ਵੀ ਨਹੀਂ ਚਾਹੀਦਾ, ਠੀਕ ਆ। ਹੁਣ ਆਪਾਂ ਵੇਖੋ ਕੁੜੀ ਵਾਲਿਆਂ ਦਾ ਪੱਖ ਸੁਣ ਲਾਂਗੇ, ਠੀਕ ਆ। ਹੁਣ ਮੁੰਡੇ ਵਾਲੇ ਤੁਹਾਡਾ ਫੋਨ ਨਹੀਂ ਚੱਕਦੇ, ਜਾਂ ਤੁਸੀਂ ਉਹਨਾਂ ਦੇ ਪਿੰਡ ਜਾ ਕੇ ਨਹੀਂ ਕਦੇ ਗੱਲ ਕਰਨ ਦੀ ਹੁਣ ਕੋਸ਼ਿਸ਼ ਕੀਤੀ?
ਨਹੀਂ, ਮੈਂ ਨਹੀਂ ਫਿਰ ਗਿਆ, ਮੇਰਾ ਤਾਂ ਬਸ ਨਾ ਦ- ਦਿਮਾਗ ਹੀ ਖਰਾਬ ਹੋਇਆ ਪਿਆ ਹੈਗਾ। ਮੈਂ ਕਰਾਂ ਤਾਂ ਕੀ ਕਰਾਂ? ਉਹ ਕਹਿੰਦੇ ਕੁੜੀ ਵਾਲੇ ਕਹਿੰਦੇ ਵਿਚੋਲੇ ਤੇ ਗੋਲੀ ਮਾਰੋ, ਉਧਰੋਂ ਮੁੰਡੇ ਵਾਲੇ ਕਹਿੰਦੇ ਵਿਚੋਲੇ ਤੇ ਗੋਲੀ ਮਾਰੋ, ਮੈਂ ਤਾਂ ਦੋਨਾਂ ਪਾਸੇ ਠੋਕਿਆ ਪਿਆ ਹੈਗਾ।
ਬਿਲਕੁਲ, ਇਹ ਅਸਲ ਦੇ ਵਿੱਚ ਇਹਨੂੰ ਵਿਚਾਰੇ ਨੂੰ ਇਹ ਗ- ਹੋਇਆ ਪਿਆ, ਹੁਣ ਇਹ ਅਸਲ ਦੇ ਵਿੱਚ ਜਲੀਲ ਹੀ ਲੋੜ ਤੋਂ ਜ਼ਿਆਦਾ ਇਹਨੂੰ ਕੀਤਾ ਗਿਆ, ਠੀਕ ਆ। ਪਰ ਆਖਰਕਾਰ ਪੱਖ ਸੁਣਨੇ ਪੈਣੇ ਆ। ਹੁਣ ਕੁੜੀ ਵਾਲੇ ਪਰਿਵਾਰ ਨੇ ਤਾਂ ਕਹਿਤਾ ਆਪਾਂ ਕੱਲ ਪੱਖ ਰੱਖਾਂਗੇ, ਪਹਿਲਾਂ ਉਹਨਾਂ ਦਾ ਪੱਖ ਸੁਣਾਂਗੇ, ਜੇ ਰਾਬਤਾ ਕਾਇਮ ਹੋਇਆ ਮੁੰਡੇ ਵਾਲੇ ਪਰਿਵਾਰ ਦੇ ਨਾਲ ਉਹਨਾਂ ਨਾਲ ਵੀ ਰਾਬਤਾ ਕਾਇਮ ਕਰਾਂਗੇ। ਸਾਰੇ ਪ- ਅਸਲ ਦੇ ਵਿੱਚ ਬਹਾ ਕੇ ਹੀ ਤੁਸੀਂ ਵੇਖਿਆ ਹੁਣ ਆਪਣੇ ਕੋਲ ਇੱਕ ਮਾਮਲਾ ਪਹਿਲਾਂ ਵੀ ਆਇਆ ਸੀ, ਪਾਸਪੋਰਟ ਵਾਲਾ ਮਾਮਲਾ, ਉਹ ਵੀ ਆਪਾਂ ਹੱਲ ਕਰਵਾਇਆ ਸੀ, ਕੋਸ਼ਿਸ਼ ਕੀਤੀ ਸੀਗੀ। ਤੇ ਹੁਣ ਇਹ ਵੀ ਆਪਣੇ ਕੋਲ ਇੱਕ ਮਾਮਲਾ ਆਇਆਗਾ ਵੀ ਆਖਰਕਾਰ ਠੱਗੀ ਮਾਰੀ ਕਿਵੇਂ ਗਈ। ਸਾਡਾ ਮੁੱਖ ਰਹਿ ਗਿਆ ਪੈਸਾ। ਜੇ ਸਾਡੇ ਕੋਲੇ ਪੈਸਾ ਰਹਿ ਗਿਆ, ਜਿਵੇਂ ਗਿਆਨੀ ਜੀ ਨੇ ਇੱਕ ਬਹੁਤ ਸੋਹਣੀ ਗੱਲ ਕਹੀ ਸੀ ਵੀ ਜੇ ਰਿਸ਼ਤਾ ਸਿਰੇ ਚੜਾਉਣਾ ਤਾਂ ਜਿਵੇਂ ਆਪਾਂ ਕਿਸੇ ਤੋਂ ਟਰੈਕਟਰ ਖਰੀਦਦੇ ਹਾਂ, ਕਾਰ ਖਰੀਦਦੇ ਹਾਂ, ਕੋਈ ਜ਼ਮੀਨ ਖਰੀਦਦੇ ਹਾਂ, ਕੁਛ ਵੀ ਖਰੀਦਦੇ ਹਾਂ, ਉਹਦੇ ਐਫੀਡੈਵਿਟ ਬਣਦੇ ਆ। ਐਫੀਡੈਵਿਟ ਤਾਂ ਬਣਦੇ ਵੀ ਸਾਡਾ ਸੌਦਾ ਹੁੰਦਾ, ਠੀਕ ਆ। ਸੌਦੇ ਦੇ ਵਿੱਚ ਉਹ ਪੱਕੇ ਕਾਗਜ਼ ਲੱਗਦੇ ਆ, ਫੇਰ ਤਾਂ ਕਿ ਜੇ ਕੋਈ ਭੱਜਦਾ ਉਹ ਸੌਦੇ 'ਚ, ਉਹ ਕਾਗਜ਼ਾਂ ਦੇ ਥਰੂ ਉਹਦੇ ਤੇ ਕਾਰਵਾਈ ਹੁੰਦੀ ਆ, ਸਜ਼ਾ ਮਿਲਦੀ ਆ। ਜਿਹੜਾ ਸਹੀ ਹੁੰਦਾ ਉਹ ਸਹੀ ਹੋ ਜਾਂਦਾ, ਗਲਤ ਵਾਲੇ ਨੂੰ ਸਜ਼ਾ ਮਿਲ ਜਾਂਦੀ ਆ। ਲੱਗਦਾ ਜਿਹੜੇ ਹਿਸਾਬ ਨਾਲ ਅਸੀਂ ਆਪਣੇ ਈਮਾਨ ਤੋਂ ਗਿਰ ਗਏ, ਆਪਣੀ ਜਿਹੜਾ ਦੀਨ ਧਰਮ ਆ ਆਪਾਂ ਛੱਡਤਾ, ਸਿਰਫ ਤੇ ਸਿਰਫ ਪੈਸੇ ਦੇ ਮਗਰ ਪੈ ਗਏ। ਲੱਗਦਾ ਵੈਸੇ ਹੋ ਤਾਂ ਸੌਦੇ ਰਹੇ ਆ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਰੁਪਈਏ ਦੇ ਵਿੱਚ, ਪਰ ਇਹ ਸੌਦੇ ਹੁਣ ਕਾਗਜ਼ੀ ਰੂਪ ਦੇ ਵਿੱਚ ਵੀ ਆਉਣ ਵਾਲੇ ਟਾਈਮ 'ਚ ਪੱਕੇ ਹੋਣ ਲੱਗ ਜਾਣਗੇ, ਠੀਕ ਆ। ਹੋਰ ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਤਾਂ ਕੁਛ ਨਹੀਂ ਕਹਿਣਾ ਚਾਹੁੰਦਾ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਹੋਰ ਜਿਹੜਾ ਮਰਜ਼ੀ ਕੰਮ ਕਰ ਲਿਓ, ਪਰ ਵਿਚੋਲਾ ਨਾ ਭੁੱਲ ਕੇ ਬਣਿਓ।
ਲੋਕੀ ਜਿਹੜੇ ਕਰਦੇ ਆ, ਠੀਕ ਆ, ਉਹ ਸੌਦੇ ਵਾਲੀ ਗੱਲ ਆ ਗਈ, ਸੌਦੇ ਕਰਾਉਂਦੇ ਹੈਗੇ ਆ ਵਿਚੋਲੇ ਜਿਹੜੇ, ਆਪ ਦਾ ਵੀ ਲੱਖ ਦੋ ਦੋ ਲੱਖ ਰੁਪਈਆ ਬਣਾਉਂਦੇ ਆ ਉਹ। ਤੇ ਮੈਂ ਤਾਂ ਇਹ ਦਿਮਾਗ 'ਚ ਕੋਈ ਸੋਚਿਆ ਨਹੀਂ ਸੀਗਾ, ਮੈਂ ਸੌਦਾ ਸਮਝ ਕੇ ਨਹੀਂ ਸੀ ਕੀਤਾ ਇਹ ਕੰਮ। ਮੈਂ ਤਾਂ ਚੱਲ ਆਉਂਦੇ ਜਾਂਦੇ ਸੀ ਮੇਰੇ ਕੋਲੇ ਦੋਨੇ ਪਰਿਵਾਰ, ਮੈਂ ਕਿਹਾ ਚੱਲ ਮੇਲ ਕਰਵਾ ਦਈਏ।
ਤੇ ਜੇ ਜੇ ਕਿਤੇ ਤੁਸੀਂ ਲਿਆ ਹੁੰਦਾ ਦੋ ਲੱਖ ਰੁਪਈਆ ਜਾਂ ਟੂਮ ਛੱਲਾ ਪਵਾਇਆ ਹੁੰਦਾ,
ਫੇਰ ਫੇਰ ਮੈਂ ਫੇਰ ਫੇਰ ਸਮਾਂ ਮੈਨੂੰ ਪ- ਸੌਖਾ ਸੀਗਾ, ਚੱਲ ਬਈ ਅਹ, ਕਈ ਜਾਣ ਜੋ ਕਹਿੰਦੇ ਮੇਰੇ ਤਾਂ ਢਿੱਡ ਭਰਿਆ ਹੋਇਆ ਨਾ, ਮੈਂ ਤਾਂ ਲੈ ਲਿਆ।
ਹਾਂ, ਜਿਵੇਂ ਜਿਵੇਂ ਪਿੱਛੇ ਜੇ ਵੇਖਿਆ ਇੱਕ ਅਹ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਇੱਕ ਵਿਚੋਲਣ ਭੱਜ ਗਈ ਕਿਸੇ ਗਰੀਬ ਪਰਿਵਾਰ ਤੋਂ ਪੈਸੇ ਲੈ ਕੇ, ਬਹੁਤ ਉਹਨੇ ਘਟੀਆ ਕੰਮ ਕੀਤਾ, ਠੀਕ ਆ, ਉਹਦੇ ਨਾਲ ਵਿਸ਼ਵਾਸ ਉੱਠੇ। ਉਹੇ ਜਿਹੇ ਵਿਚੋਲੇ ਵੀ ਪਏ ਆ, ਪਰ ਜੇ ਮੈਂ ਕਹਿੰਦਾ ਕੋਈ ਵੀਰ ਸਹੀ ਤੁਹਾਡਾ ਭਾਈ ਰਿਸ਼ਤਾ ਕਰਾਉਂਦਾ, ਉਹਨੂੰ ਸਿਰੇ ਨਿਭਾਇਆ ਕਰੋ ਜਾਂ ਪਹਿਲਾਂ ਹੀ ਜਵਾਬ ਦੇ ਦਿਓ। ਪਹਿਲਾਂ ਕਿਹੜਾ ਤੁਹਾਡੀ ਤਖਤੇ 'ਚ ਬਾਂਹ ਆਈ ਆ ਵੀ ਤੁਸੀਂ ਅਗਲੇ ਨੂੰ ਉਹ ਤੋਂ ਲਾਲਚ ਸੀ, ਮੁੰਡੇ ਵਾਲਿਆਂ ਨੂੰ ਵੀ ਕਿਤੇ ਨਾ ਕਿਤੇ ਲਾਲਚ ਸੀ, ਕੁੜੀ ਵਾਲਿਆਂ ਨੂੰ ਵੀ ਲਾਲਚ ਸੀਗਾ ਜੀ।
ਮੈਂ ਤਾਂ ਉਹੀ ਇਹਨਾਂ ਨੇ ਬਿਨਾਂ ਲਏ ਦਿੱਤੇ ਬੜਿੰਗ ਵਾਲੀ ਵਿਚੋਲਣ ਬਣਾਤਾ।
ਹੂੰ
ਠੀਕ ਹੈ ਨਾ, ਨਾ ਲਿਆ ਨਾ ਕੁਛ ਗਿਆ, ਉਹ ਬ- ਵਧੀਆ ਸਮਾਂ ਲੈ
ਮਾਮਲਾ ਵੇਖਿਆ ਬਾਈ, ਪਿੰਡ ਦਾ ਨਾਮ ਵੀ ਚੇਤੇ ਰੱਖੀ ਬੈਠਾ, ਵੜਿੰਗ ਵਾਲੀ ਵਿਚੋਲਣ, ਵੜਿੰਗ ਵਾਲਾ ਮਾਮਲਾ ਵੇਖਿਆ ਲੱਗਦਾ
ਉਹ ਵੇਖਿਆ ਤਾਂ ਹੁਣ ਮੈਨੂੰ ਵੇਖਣਾ ਪੈ ਗਿਆ ਸਮਾਂ ਤੇ ਹੁੰਦਾ ਕੀ ਆ ਵਿਚੋਲਾ ਦਾ ਪਤਾ ਤਾਂ ਕਰੀਏ।
ਜੀ।
ਉਹ ਐਵੇਂ ਹੀ ਫਸ ਗਏ ਆਪਾਂ ਤਾਂ।
ਜੀ।
ਕੁਛ ਨਹੀਂ ਬਾਈ, ਬਸ ਮੈਂ ਨਹੀਂ ਹੁਣ ਕੁਛ ਕਹਿ ਸਕਦਾ, ਮੈਂ ਤਾਂ ਇੰਨਾ ਇਹਨਾਂ ਨੇ ਮੈਨੂੰ ਜਲੀਲ ਕੀਤਾ ਹੈ, ਪੁੱਛੋ ਨਾ।
ਜੀ। ਵੇਖੋ ਇਸ ਬਾਈ ਇਹ ਦੁਖੀ ਆ ਅਸਲ ਦੇ ਵਿੱਚ ਹਨਾ, ਇਹਨਾਂ ਦੀਆਂ ਗੱਲਾਂ ਬਾਤਾਂ ਨੂੰ ਪਿੰਡ ਦੇ ਵੀ ਮੋਤਵਾਰ ਹੋਰ ਵੀਰ ਖੜੇ ਆ, ਸਾਰਿਆਂ ਨੇ ਹਾਮੀ ਓਟੀ ਆ ਵੀ ਅਸੀਂ ਇਹਦੇ ਨਾਲ ਜਾਵਾਂਗੇ, ਕੋਈ ਕੋਈ ਵੀ ਕਾਰਵਾਈ ਹੁੰਦੀ ਆ ਅਸੀਂ ਇਹਦੇ ਨਾਲ ਖੜਾਂਗੇ, ਕਿਉਂਕਿ ਇਹ ਸਾਡੇ ਪਿੰਡ ਦਾ ਸਹੀ ਬੰਦਾ ਤੇ ਵਧੀਆ ਇਹਦਾ ਕੰਮਕਾਰ ਆ। ਇਹ ਤਾਂ ਆਪਦਾ ਵਿਚਾਰਾ ਦੁਕਾਨ ਵੀ ਬੰਦ ਕਰੀ ਬੈਠਾ। ਵੇਖੋ ਲੋਕਾਂ ਦੇ ਘਰ ਵਸਾਉਣ ਦੇ ਵਿੱਚ ਬਾਈ ਨੇ ਆਪਦਾ ਰੁਜ਼ਗਾਰ ਉਜਾੜ ਲਿਆ, ਠੀਕ ਆ, ਆਪਦਾ ਕੰਮਕਾਰ ਠੱਪ ਕਰ ਲਿਆ ਵੀ ਕਿਸੇ ਦਾ ਵਸ ਜੇ। ਪਰ ਅੱਜ ਕੱਲ ਉਹ ਕਹਿੰਦੇ ਹੁੰਦੇ ਵੀ ਵਰਾਏ ਦਾ ਨਾਂ ਨਹੀਂ ਰਵਾਏ ਦਾ ਨਾਂ ਹੈਗਾ, ਠੀਕ ਆ, ਇਹੀ ਗੱਲ ਹੋਈ ਆ। ਤੇ ਬਾਈ ਜੀ ਆਪਾਂ ਵੇਖੋ, ਅਸੀਂ ਵੇਖੋ ਹੁਣ ਆਪਣੀ ਗੱਲ ਹੋ ਗਈ ਆ ਕੁੜੀ ਵਾਲਿਆਂ ਨਾਲ, ਉਹਨਾਂ ਨਾਲ ਅਸੀਂ ਗੱਲਬਾਤ ਕੱਲ ਨੂੰ ਜਾਵਾਂਗੇ, ਸੁਣਾਂਗੇ, ਕੋਸ਼ਿਸ਼ ਕਰਾਂਗੇ ਮੁੰਡੇ ਦੇ ਪਰਿਵਾਰ ਨਾਲ ਵੀ ਗੱਲਬਾਤ ਕਰਾਂਗੇ, ਠੀਕ ਆ। ਉਸ ਤੋਂ ਬਾਅਦ ਜੋ ਵੀ ਫੈਸਲਾ ਹੁੰਦਾ, ਵੇਖੋ ਹੁਣ ਤੁਸੀਂ ਕੀ ਚਾਹੁੰਦੇ ਵੀ ਕਿੱਦਾਂ ਦਾ ਫੈਸਲਾ ਹੋਵੇ?
ਮੈਂ ਤਾਂ ਕਹਿੰਦਾ ਵੀ ਤੁਸੀਂ ਜਾਓ, ਦੋਨਾਂ ਪਰਿਵਾਰਾਂ ਕੋਲੇ ਜਾਓ, ਮੁੰਡੇ ਵਾਲਿਆਂ ਕੋਲੇ ਵੀ ਜਾਓ, ਕੁੜੀ ਵਾਲਿਆਂ ਕੋਲੇ ਜਾਓ।
ਹੂੰ
ਮੇਰਾ ਪੱਖ ਤੁਸੀਂ ਸੁਣ ਲਿਆ, ਤੁਸੀਂ ਆਪ ਹੀ ਫੈਸਲਾ ਕਰ ਲਿਓ, ਫਿਰ ਰਿਜ਼ਲਟ ਤੁਸੀਂ ਕੱਢੋ ਤੇ ਮੇਰਾ ਇਹਨਾਂ ਤੋਂ ਖਹਿੜਾ ਛਡਾਓ। ਜੇ ਮੈਂ ਕਸੂਰਵਾਰ ਹੋਇਆ, ਮੈਨੂੰ ਜਿਹੜੀ ਸਜ਼ਾ ਦਿਵਾਉਣ ਨੂੰ ਫਿਰਦੇ ਆ ਕਾਨੂੰਨ ਮੁਤਾਬਕ ਜਾਂ ਕਿਵੇਂ ਵੀ, ਮੈਂ ਝੱਲਣ ਨੂੰ ਤਿਆਰ ਹੈ।
ਇਹ ਕੈਮਰੇ ਮੂਹਰੇ ਕਹਿ ਰਹੇ?
ਮੈਂ ਕੈਮਰੇ ਮੂਹਰੇ ਕਹਿ ਰਿਹਾ, ਮੈਂ ਝੱਲਣ ਨੂੰ ਤਿਆਰ ਹਾਂ ਜੇ ਮੇਰਾ ਇੱਕ ਨਵੇਂ ਪੈਸੇ ਦਾ ਵੀ ਕਸੂਰ ਹੋਵੇ, ਠੀਕ ਹੈ ਨਾ?
ਜੀ, ਜੀ।
ਬਾਕੀ ਸਾਰਾ ਪਤਾ ਅੱਗੇ ਤੁਹਾਨੂੰ ਆਪ ਹੀ ਗੱਲਾਂ ਤੋਂ ਲੱਗ ਜਾਣਾ। ਬਾਕੀ ਆ ਬਹੁਤ ਵਾਰ ਮੇਰੇ ਪਿੰਡ ਦੇ ਬੰਦੇ ਖੜੇ ਆ, ਇਹਨਾਂ ਤੋਂ ਪੁ- ਪੁੱਛ ਲਓ, ਜਿਹੜਾ ਕੋਈ ਹੋਰ ਵੀ ਪੁੱਛਣਾ ਤਾਂ ਮੈਂ ਕਿੰਨੀਆਂ ਠੱਗੀਆਂ ਠੋਕ ਮਾਰੀਆਂ ਕਿਸੇ ਨਾਲ, ਜਾਂ ਕਿੰਨੇ ਮੈਂ ਰਿਸ਼ਤੇ ਕਰਾਏ ਆ, ਜਾਂ ਕਿਸੇ ਤੋਂ ਪੈਸੇ ਖਾਦੇ ਆ। ਇੱਕ ਪਿੰਡ 'ਚ ਵੀ ਜਾਂ ਕਿਸੇ ਰਿਸ਼ਤੇ ਦਾ ਇੱਕ ਨਵੇਂ ਪੈਸੇ ਦਾ ਦੇਣਦਾਰ ਨਹੀਂ ਮੈਂ ਕਿਸੇ ਦਾ।
ਬਾਕੀ ਜਿੰਨਾ ਇਹਦਾ ਨੁਕਸਾਨ ਹੋਇਆ, ਨੁਕਸਾਨ ਇਹਦਾ ਮਿਲਣਾ ਚਾਹੀਦਾ।
ਜੀ।
ਉਹ ਇਹਨਾਂ ਨੇ ਹੁਣ ਦਸ ਦਿਨ ਦੁਕਾਨ ਬੰਦ ਹੋ ਗਈ ਨੂੰ ਮਗਰ ਕਿੰਨਾ ਇਹਦੇ ਪਿੱਛੇ ਗਿਆ, ਕਿੰਨਾ ਨੁਕਸਾਨ ਹੋਇਆ, ਉਹ ਨੁਕਸਾਨ ਇਹਨੂੰ ਮਿਲਣਾ ਚਾਹੀਦਾ। ਇਹ ਤਾਂ ਬੇਇੱਜ਼ਤੀ ਨਾਲ ਨੁਕਸਾਨ ਨਾ ਮਿਲੇ ਤਾਂ ਕੀ ਫਾਇਦਾ ਇਹਨੂੰ?
ਬਿਲਕੁਲ ਬਿਲਕੁਲ।
ਹੈ ਨਾ ਇਹਦਾ ਵਿਚੋਲਪੁਣਾ ਕੀਤਾ, ਨਾਲੇ ਨੁਕਸਾਨ ਕੀਤਾ, ਕੀ ਫਾਇਦਾ ਇਹਦਾ?
ਹੈ। ਇਹਨੂੰ ਲਾਜ਼ਮੀ ਮਿਲਣਾ ਚਾਹੀਦਾ, ਇਹਦਾ ਹੱਕ ਮਿਲਣਾ ਚਾਹੀਦਾ ਇਹਨੂੰ।
ਬਿਲਕੁਲ, ਇਹ ਮਾਮਲਾ ਜਿਹੜਾ ਆਪਣੇ ਸਾਹਮਣੇ ਆਇਆ ਤੁਸੀਂ ਵੇਖਿਆਗਾ, ਆਪਾਂ ਜਾਣਿਆਗਾ, ਠੀਕ ਆ। ਪਰ ਹੁਣ ਆਪਾਂ ਇਹ ਗੱਲ ਜਾਣਾਂਗੇ, ਆਖਰਕਾਰ ਕੁੜੀ ਵਾਲਿਆਂ ਦੇ ਪਰਿਵਾਰ ਦੇ ਨਾਲ ਰਾਬਤਾ ਕਾਇਮ ਕਰਾਂਗੇ, ਉਹਨਾਂ ਨਾਲ ਆਪਣੀ ਗੱਲਬਾਤ ਹੋ ਗਈ ਆ, ਕੱਲ ਨੂੰ ਉਹਨਾਂ ਦਾ ਪੱਖ ਸੁਣਾਂਗੇ, ਕਿਉਂਕਿ ਬਹੁਤ ਸਾਰੇ ਇਹ ਮਾਮਲੇ ਆ ਰਹੇ ਆ। ਉਸ ਤੋਂ ਬਾਅਦ ਆਪਾਂ ਮੁੰਡੇ ਵਾਲਿਆਂ ਦੇ ਪਰਿਵਾਰ ਨਾਲ ਵੀ ਰਾਬਤਾ ਕਾਇਮ ਕਰਾਂਗੇ, ਫਿਰ ਵੇਖਾਂਗੇ ਵੀ ਫੈਸਲਾ ਕੀ ਨਿਕਲਦਾ। ਕੁੜੀ ਵਾਲਿਆਂ ਨੇ ਸਿੱਧੇ ਸਿੱਧੇ ਬਲੇਮ ਲਾਇਆ ਵੀ ਵਿਚੋਲੇ ਨੇ ਝੂਠ ਮਾਰਿਆ, ਠੀਕ ਆ। ਇਹ ਗੱਲ ਤਾਂ ਹੁੰਦੀ ਸੀਗੀ ਵੀ ਵਿਚੋਲਾ ਓਲਾ ਰੱਖ ਜਾਂਦਾ ਹੁੰਦਾ, ਪਰ ਇਹ ਕਹਿੰਦਾ ਵੀ ਮੈਂ ਨਾ ਪੈਸਾ ਲਿਆ, ਨਾ ਟੂਮ ਟੱਲਾ, ਨਾ ਕੋਈ ਲੀੜਾ ਲੱਪਾ ਲਿਆ, ਇਹ ਮੇਰੀ ਦੁਕਾਨ ਤੇ ਆਉਂਦੇ ਸੀ, ਗਾਹਕ ਸੀਗੇ, ਉਹਨਾਂ ਕਰਕੇ ਮੈਂ ਇਹ ਹ- ਹਾਮੀ ਓਟ ਬੈਠਾ। ਉਹ ਹਾਮੀ ਓਟਣੀ ਇਹਨੂੰ ਜਿਹੜੀ ਮਹਿੰਗੀ ਪੈ ਗਈ ਵਿਚੋਲੇ ਨੂੰ। ਇਹ ਮਾਮਲਾ ਤਾਂ ਹੁਣ ਇਹ ਆ ਵੀ ਪੱਖ ਸਾਰੇ ਸੁਣ ਕੇ ਪਤਾ ਲੱਗੂਗਾ, ਠੀਕ ਆ। ਇਹ ਮਾਮਲਾ ਆਪਣੇ ਮਲੂਕਾ ਟੀਮ ਦੇ ਕੋਲ ਆਇਆ ਗਿਆ ਤੇ ਆਪਾਂ ਇਹਨੂੰ ਜਿਹੜਾ ਪਾਰਟ ਦੇ ਰੂਪ ਦੇ ਵਿੱਚ ਤੁਹਾਡੇ ਤੱਕ ਲੈ ਕੇ ਆਵਾਂਗੇ, ਤੇ ਮੈਸੇਜ ਨੂੰ ਸਮਝਣ ਦੀ ਨਾਲ ਨਾਲ ਕੋਸ਼ਿਸ਼ ਕਰਿਓ, ਕਿਉਂਕਿ ਬਹੁਤ ਗੰਭੀਰ ਇਹ ਮਾਮਲਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਬਣਦੇ ਜਾ ਰਹੇ ਆ ਹਾਲਾਤ। ਆਪਾਂ ਇਹਨਾਂ ਚੀਜ਼ਾਂ ਨੂੰ ਅ, ਕੋਸ਼ਿਸ਼ ਆ ਸਾਡੀ ਤੇ ਟੀਮ ਦੀ ਵੀ ਇਹ ਚੀਜ਼ਾਂ ਨੂੰ ਅਸੀਂ ਰੋਕੀਏ ਤਾਂ ਕਿ ਸਹੀ ਮੈਸੇਜ ਆ ਤੁਹਾਡੇ ਤੱਕ ਲੈ ਕੇ ਆ ਸਕੀਏ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।